Jagbani ਟੀਵੀ ਦੇਖ ਰਹੇ ਹੋ ਤੁਸੀਂ। ਪਿਛਲੇ 1 ਮਹੀਨੇ ਤੋਂ ਲਗਾਤਾਰ ਪਟਿਆਲਾ ਜ਼ਿਲ੍ਹਾ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਤੇਂਦੂਏ ਨੇ ਜਿਹੜਾ ਆਪਣਾ ਕਹਿਰ ਹੈ ਉਹ ਮਚਾਇਆ ਹੋਇਆ ਹੈ। ਤਾਂ ਹੁਣ ਬੀਤੀ ਰਾਤ ਪਿੰਡ ਡਕਾਲਾ ਦੇ ਵਿੱਚ ਤਕਰੀਬਨ ਜਿਹੜਾ ਇੱਕ ਦਰਜਨ ਤੋਂ ਵੱਧ ਜਿਹੜੇ ਕੁੱਤੇ ਦੇ ਬੱਚੇ ਹੁੰਦੇ ਨੇ, ਉਹਨਾਂ ਦਾ ਸ਼ਿਕਾਰ ਜਿਹੜਾ ਇਸ ਤੇਂਦੂਏ ਨੇ ਕੀਤਾ ਹੈ। ਤੇ ਪਿੰਡ ਦੇ ਵਿੱਚ ਪੂਰਾ ਜਿਹੜਾ ਕਹਿ ਸਕਦੇ ਹਾਂ ਕਿ ਪਹਿਰੇ ਵਾਲਾ ਮਾਹੌਲ ਜਿਹੜਾ ਦਿਨ ਦੇ ਵਿੱਚ ਹੀ ਬਣਿਆ ਹੋਇਆ। ਰਾਤ ਨੂੰ ਪਹਿਰੇ ਲੱਗਦੇ ਹੋਏ ਤਾਂ ਤੁਸੀਂ ਬਥੇਰੇ ਦੇਖੇ ਹੋਣਗੇ, ਲੇਕਿਨ ਪਿੰਡ ਡਕਾਲਾ ਦੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਦਿਨ ਦੇ ਵਿੱਚ ਹੀ ਹੁਣ ਜਿਹੜੇ ਪਿੰਡ ਵਾਸੀ ਨੇ ਉਹ ਆਪਣੇ ਘਰਾਂ ਦੀ ਰਾਖੀ ਜਿਹੜੀ ਹੈ ਖੁਦ ਕਰ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਹੈਗੀ ਕਿ ਉਹ ਤੇਂਦੂਏ ਨੂੰ ਫੜ ਸਕਦੇ ਨੇ, ਕਿਉਂਕਿ ਕਈ ਵਾਰ ਅੱਖਾਂ ਅੱਗੋਂ ਜਿਹੜਾ ਰੈਸਕਿਊ ਟੀਮ ਦੇ ਤੇਂਦੂਆ ਜਿਹੜਾ ਨਿਕਲ ਜਾਂਦਾ ਹੈ ਤੇ ਪਿੰਡ ਦੇ ਵਿੱਚ ਜਾ ਜਾ ਕੇ ਜਿਹੜਾ ਵੱਖ-ਵੱਖ ਥਾਵਾਂ ਤੇ ਆਪਣਾ ਸ਼ਿਕਾਰ ਹੈ ਉਹ ਕਰਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਹੁਣ ਜਿਹੜਾ ਬੀਤੀ ਰਾਤ ਇਸ ਪਿੰਡ ਦੇ ਵਿੱਚ ਜਿਹੜੇ ਸ਼ਿਕਾਰ ਹੋਏ ਨੇ ਉਹ ਕਤੂਰਿਆਂ ਦੇ ਸ਼ਿਕਾਰ ਹੋਏ ਨੇ। ਤਾਂ ਉਸ ਤੋਂ ਬਾਅਦ ਜਿਹੜਾ ਪਿੰਡ ਵਾਸੀ ਜਿਹੜੇ ਖੁਦ ਚੌਕਸ ਹੋ ਚੁੱਕੇ ਨੇ, ਆਪਣੇ ਘਰਾਂ ਦੀ ਰਾਖੀ ਜਿਹੜੀ ਹੈ ਆਪਣੇ ਡੰਡੇ ਸੋਟਿਆਂ ਦੇ ਨਾਲ, ਗੰਡਾਸਿਆਂ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਦਿਖਾ ਦਿੰਦਾ ਮੈਂ ਪਿੰਡ ਡਕਾਲਾ ਦੀ। ਇਹ ਤਸਵੀਰ ਤੁਸੀਂ ਦੇਖੋਗੇ ਕਿ ਬਾਪੂ ਜੀ ਹੋਣੀ ਅਤੇ ਬਾਈ ਜੀ ਹੋਣੀ ਜਿਹੜੇ ਨੇ ਇਹ ਪਿੰਡ ਦੇ ਵਿੱਚ ਜਿਹੜਾ ਆਪਣਾ ਘਰਾਂ ਦੇ ਬਾਹਰ ਜਿਹੜਾ ਪਹਿਰਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਘਰਾਂ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗਾ, ਲੇਕਿਨ ਤੁਸੀਂ ਇਹ ਤਸਵੀਰ ਦੇਖੋ ਕਿ ਖੇਤਾਂ ਦੇ ਵਿੱਚ, ਘਰਾਂ ਦੇ ਬਾਹਰ ਜਿਹੜਾ ਹਰ ਥਾਂ ਦੇ ਉੱਪਰ ਜਿਹੜੀ ਹੈ ਇਹ ਪਹਿਰੇ ਜਿਹੜੇ ਨਜ਼ਰ ਆ ਰਹੇ ਨੇ। ਹੁਣ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਘਰਾਂ ਦੀ ਆਪਣੇ ਬੱਚਿਆਂ ਦੀ ਜਿਹੜੀ ਰਾਖੀ ਆ ਉਹ ਖੁਦ ਕਰਾਂਗੇ। ਸਾਨੂੰ ਪ੍ਰਸ਼ਾਸਨ ਤੋਂ, ਰੈਸਕਿਊ ਟੀਮ ਤੋਂ ਕੋਈ ਉਮੀਦ ਨਹੀਂ ਹੈਗੀ ਕਿ ਉਹ ਇਸ ਤੇਂਦੂਏ ਨੂੰ ਫੜ ਸਕਦੇ ਨੇ, ਕਿਉਂਕਿ ਕਈ ਵਾਰ ਜਿਹੜਾ ਉਸ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਟੀਮ ਦੀ ਅੱਖਾਂ ਅੱਗੋਂ ਜਿਹੜਾ ਉਹ ਤੇਂਦੂਆ ਜਿਹੜਾ ਸੀਗਾ ਉਹ ਨਿਕਲ ਜਾਂਦਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ, ਲੇਕਿਨ ਦੂਜੇ ਪਾਸੇ ਦੀ ਤਸਵੀਰ ਦਿਖਾਣਾ ਹੈ ਕਿ ਇਸ ਪਾਸੇ ਵੀ ਤੁਸੀਂ ਦੇਖੋਗੇ ਬਾਈ ਜੀ ਹੋਣੀ ਇਹ ਘਰ ਦੇ ਬਾਹਰ ਬੈਠੇ ਨੇ ਡਾਂਗ ਲੈ ਕੇ। ਇਹਨਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਆਪਣੇ ਘਰਾਂ ਦੀ ਰਾਖੀ ਜਿਹੜੀ ਹੈ ਕਿਸੇ ਹੋਰ ਦੇ ਹਵਾਲੇ ਨਹੀਂ ਕਰ ਸਕਦੇ, ਅਸੀਂ ਖੁਦ ਹੀ ਆਪਣੇ ਘਰ ਦੀ ਜਿਹੜੀ ਰਾਖੀ ਹੈ ਉਹ ਕਰਾਂਗੇ। ਤਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਪੂ ਜੀ ਹੋਣੀ ਸਾਡੇ ਨਾਲ ਨੇ। ਲਗਾਤਾਰ ਇੱਥੇ ਪਹਿਰਾ ਦੇ ਰਹੇ ਹੋ ਤੁਸੀਂ ਹਨਾ, ਦਿਨ ਦੇ ਵਿੱਚ ਹੀ, ਰਾਤ ਨੂੰ ਪਹਿਰੇ ਦਿੰਦੇ ਹੁੰਦੇ ਨੇ?
ਹਾਂਜੀ, ਪਹਿਰੇ ਦੇ, ਰਾਤ ਨੂੰ ਪਹਿਰੇ ਦਿੰਦੇ ਹਾਂ ਅਸੀਂ, ਦਿਨ 'ਚ ਪਹਿਰੇ ਦਿੰਦੇ ਹਾਂ ਜੀ।
ਹੂੰ
ਸਾਨੂੰ ਕੋਈ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਹੈਗੀ, ਨਹੀਂ ਕੋਈ ਉਮੀਦ।
ਹੂੰ
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਾਡੀ ਕੋਈ ਗੌਰ ਹੋਵੇ।
ਹੂੰ ਰਾਤੀ ਕੀ ਹੋਇਆ ਪਿੰਡ ਦੇ ਵਿੱਚ, ਜਿਹੜਾ ਸ਼ਿਕਾਰ ਹੋਇਆ ਕਿੱਥੇ ਹੋਇਆ ਸੀਗਾ, ਕਿੰਨੇ ਬੱਚੇ ਸੀਗੇ ਕੁੱਤਿਆਂ ਦੇ?
7-8 ਬੱਚੇ ਸੀਗੇ ਕੁੱਤਿਆਂ ਦੇ ਜੋ ਖਾ ਗਈ, ਸਾਨੂੰ ਹੋਰ ਕੋਈ ਪਤਾ ਨਹੀਂ। ਬਾਕੀ ਸਾਰੀ ਰਾਤ ਕੁੱਤਿਆਂ ਚੀਂ ਚਿੰਘਾੜਾ ਪੈਂਦਾ ਰਿਹਾ, ਅਸੀਂ ਡਰਦੇ ਬਾਹਰ ਨਹੀਂ ਨਿਕਲੇ।
ਹੂੰ ਮਤਲਬ ਰਾਤ ਕਿੰਨਾ ਕੁ ਰੌਲਾ ਪਿਆ ਸੀਗਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਤੁਹਾਡਾ ਘਰ ਤਾਂ ਨਜ਼ਦੀਕ ਹੀ ਹੈ ਇੱਥੇ ਹਨਾ, ਵੀ ਜਿਹੜਾ ਹੋਇਆ ਸੀਗਾ ਇਹ ਸਾਰਾ ਕੁਝ ਉਰੇ?
ਅਸੀਂ ਬਹੁਤ ਜ਼ਿਆਦਾ ਰੌਲਾ ਪਿਆ ਸੀ ਕੁੱਤਿਆਂ ਦਾ।
ਹੂੰ
ਮੈਂ ਡਾਂਗ ਲੈ ਕੇ ਬਾਹਰ ਨਿਕਲਿਆ ਵੀ ਸੀ, ਪਰ ਫਿਰ ਇਕੱਲੇ ਬੰਦੇ ਦਾ ਕੋਈ ਹੀਆ ਨਹੀਂ ਪੈਂਦਾ।
ਹੂੰ
ਇਸ ਕਰਕੇ ਹੁਣ ਅਸੀਂ ਦਿਨੇ ਚੌਕਸ ਹੋ ਗਏ ਹਾਂ, ਹੁਣ ਅਸੀਂ ਆਪਣੀ ਰਾਖੀ ਆਪ ਕਰਦੇ ਹਾਂ।
ਹੂੰ ਟੀਮ ਨੂੰ ਦੱਸਿਆ ਨਹੀਂ ਸੀਗਾ ਕਿ ਇਸ ਤਰ੍ਹਾਂ ਪਿੰਡ ਦੇ ਵਿੱਚ ਤੇਂਦੂਆ ਆਇਆ, ਜਿਸ ਤਰ੍ਹਾਂ ਪੈੜਾਂ ਵੀ ਨਜ਼ਰ ਆਈਆਂ, ਖੂਨ ਦੇ ਥੱਬੇ ਜਿਹੜੇ ਦੀਵਾਰਾਂ ਦੇ ਉੱਪਰ ਨਜ਼ਰ ਆ ਰਹੇ ਨੇ?
ਸਭ ਕੁਝ ਦੱਸਿਆ ਹੈ, ਬਾਕੀ ਦੇਖਦੇ ਹਾਂ ਕੀ ਬਣਦਾ ਹੁਣ।
ਕਹਿੰਦੇ ਨਹੀਂ ਸੀ ਕੁਝ? ਆਏ ਆ?
ਉਹ ਕਹਿੰਦੇ ਆਏ ਸੀ,
ਆ ਕੇ ਕੀ ਕਹਿੰਦੇ ਫਿਰ?
ਉਹ ਕਹਿੰਦੇ ਅਸੀਂ ਗੌਰ ਕਰਦੇ ਹਾਂ, ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਕੋਈ ਉਮੀਦ ਹੈਗੀ ਹੈ ਕਿ ਇਹ ਫੜ ਸਕਦੇ ਨੇ?
ਕੋਈ ਉਮੀਦ ਨਹੀਂ ਲੱਗਦੀ। ਇੰਨੇ ਦਿਨਾਂ ਤੋਂ ਫਿਰਦਾ, ਕਿੰਨੇ ਪਿੰਡਾਂ 'ਚ ਹੁੰਦਾ ਆਇਆ, ਇਹ ਕੋਈ ਪਤਾ ਨਹੀਂ।
ਪਰਿਵਾਰ ਦੇ ਸਮੇਂ ਪਰਿਵਾਰ ਦੇ ਵਿੱਚ ਤੁਹਾਡੇ ਕਿਸ ਤਰ੍ਹਾਂ ਦਾ ਮਾਹੌਲ ਹੈ? ਬੱਚੇ ਵੀ ਹੋਣਗੇ ਘਰ ਦੇ ਵਿੱਚ, ਹਨਾ? ਕੀ ਕੀ
ਬੱਚੇ ਡਰਦੇ ਆ, ਬੱਚੇ ਡਰਦੇ ਆ, ਆਪਣੇ ਡੰਗਰ ਪਸ਼ੂਆਂ ਤੋਂ ਵੀ ਡਰਦੇ ਆ, ਡੰਗਰ ਪਸ਼ੂਆਂ ਤੇ ਵੀ ਡਰ ਰਹਿੰਦਾ ਸਾਨੂੰ। ਇਹ ਬਸ ਅਸੀਂ ਤਾਂ ਰਾਖੀ ਕਰਨੀ ਓ ਪੈਣੀ ਆ ਨਾ, ਇਹ ਗੱਲ ਆ।
ਇਹ ਜਿਹੜੇ ਬੱਚੇ ਸੀ ਕੁੱਤਿਆਂ ਦੇ ਘਰਾਂ ਦੇ ਵਿੱਚ ਰੱਖੇ ਹੋਏ ਸੀਗੇ ਜਾਂ ਮਤਲਬ ਕਿ ਗਲੀ ਵਾਲੇ ਕੁੱਤੇ ਸੀਗੇ?
ਇਹ ਗਲੀ ਵਾਲੇ ਕੁੱਤੇ ਸੀ ਜੀ ਉਂਝੀ, ਇਹ ਉਂਝੇ ਸੀ, ਵਿਚਾਰਿਆਂ ਨੂੰ ਰੋਟੀ ਪਾ ਦਿੰਦੇ ਆ, ਹੋਰ ਕੀ ਆ। ਉਹ ਕੁੱਤੀਆਂ ਸੂਈਆਂ ਵੀ ਸੀ ਦੋ, ਉਹਦੇ ਦੋਹਾਂ ਦੇ ਕਤੂਰੇ ਖਾ ਗਏ।
ਇਹ ਜਿਸ ਤਰ੍ਹਾਂ ਲਗਾਤਾਰ ਵੱਖ-ਵੱਖ ਟੀਮਾਂ ਜਿਹੜੀਆਂ ਪਿੰਡ ਦੇ ਵਿੱਚ ਜਾਂਦੀਆਂ ਸੀਗੀਆਂ, ਉੱਥੇ ਕਹਿੰਦੇ ਸੀਗੇ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਵੀ ਇਹ ਕਈ ਵਾਰ ਕੁੱਤੇ ਵੀ ਹੁੰਦੇ ਜਿਹੜੇ ਹੱਡਾ ਰੋੜੀ ਵਾਲੇ, ਉਹ ਕਰ ਦਿੰਦੇ ਨੇ, ਹਨਾ?
ਨਹੀਂ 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 ਨਹੀਂ, ਇਹ ਕੋਈ ਗੱਲ ਨਹੀਂ।
ਇਸ ਤਰ੍ਹਾਂ ਦਾ ਕੁਝ?
ਕੈਮਰੇ 'ਚ ਤਸਵੀਰ ਆਈ ਆ, ਪੈੜਾਂ ਦੇਖੀਆਂ, ਸਭ ਕੁਝ ਦੇਖਿਆ। ਇੱਦਾਂ ਕੁੱਤੇ ਅੱਗੇ ਵੀ ਕੁੱਤੇ ਆਂਦੇ, ਇੰਨੇ ਕਤੂਰੇ ਨਹੀਂ ਖਾ ਸਕਦੇ ਕੁੱਤੇ।
ਹੁਣ ਮਤਲਬ ਤੁਸੀਂ ਆਪਣੇ ਘਰ ਦੀ ਰਾਖੀ ਖੁਦ ਕਰ ਰਹੇ ਹੋ?
ਖੁਦ ਕਰ ਰਹੇ ਹਾਂ ਜੀ, ਆਪਣੇ ਘਰ ਦੀ ਰਾਖੀ ਖੁਦ ਕਰ ਰਹੇ ਹਾਂ। ਸਾਨੂੰ ਤਾਂ ਕਰਨੀ ਪੈਣੀ ਆ ਨਾ ਆਪਣੇ ਘਰ ਦੀ ਰਾਖੀ।
ਤਾਂ ਬਿਲਕੁਲ ਆਪਣੇ ਘਰਾਂ ਦੀ ਰਾਖੀ ਜਿਹੜੇ ਨੇ ਬਜ਼ੁਰਗ ਹੁਣ ਖੁਦ ਕਰ ਰਹੇ ਨੇ। ਬਾਪੂ ਜੀ ਦੀ ਤਸਵੀਰ ਤੁਸੀਂ ਦੇਖੀ ਹੈ, ਹੱਥ ਦੇ ਵਿੱਚ ਡਾਂਗ ਹੈ ਤੇ ਜਜ਼ਬਾ ਕਾਫੀ ਹੈ। ਇਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਘਰ ਦੀ ਰਾਖੀ ਖੁਦ ਕਰਾਂਗਾ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਮਾਹੌਲ ਨੇ ਹੁਣ ਬੱਚੇ ਜਿਹੜੇ ਨੇ ਉਹ ਡਰੇ ਹੋਏ ਨੇ, ਕਿਉਂਕਿ ਚੀਤਾ ਜਿਹੜਾ ਇਸ ਪਿੰਡ ਦੇ ਵਿੱਚ ਵੀ ਆ ਚੁੱਕਿਆ, ਤਾਂ ਉਸ ਤੋਂ ਬਾਅਦ ਜਿਹੜਾ ਉਸਨੇ ਆ ਕੇ ਇੱਥੇ ਬੀਤੀ ਰਾਤ ਜਿਹੜਾ ਆਪਣਾ ਸ਼ਿਕਾਰ ਜਿਹੜਾ ਉਹਨਾਂ ਮਾਸੂਮ ਜਿਹੜੇ ਕੁੱਤੇ ਦੇ ਬੱਚਿਆਂ ਨੂੰ ਬਣਾਇਆ। ਬਈ ਰਾਖੀ ਕਰ ਰਹੇ ਹੋ ਅੱਜ ਆਪਣੇ ਘਰਾਂ ਦੀ ਤੁਸੀਂ, ਡਾਂਗ ਹੱਥ ਦੇ ਵਿੱਚ ਹੈ, ਪਹਿਰਾ ਦੇ ਰਹੇ ਹੋ?
ਹਾਂਜੀ ਹਾਂ ਸਰ, ਪਹਿਰਾ ਦੇ ਰਹੇ ਹਾਂ ਜੀ। ਹਾਂਜੀ। ਚੀਤਾ ਆਇਆ ਜੀ ਰਾਤ 2:30-3 ਕੁ ਵਜੇ ਜੀ, ਉਹਨੇ ਕੁੱਤਿਆਂ ਦੇ ਬੱਚੇ ਵੀ ਖਾਧੇ ਆ ਜੀ। ਚਲੋ ਦੇਖਦੇ ਹਾਂ ਜੀ, ਬਾਕੀ ਉਹ ਡਰ ਪੂਰਾ ਬਣਿਆ ਹੋਇਆ ਜੀ ਜਵਾਕਾਂ ਦੇ ਵਿੱਚ ਵੀ, ਸਾਰੇ ਘਰਾਂ ਦੇ ਵਿੱਚ ਜੀ ਡਰ ਦਾ ਮਾਹੌਲ ਬਣਿਆ ਹੋਇਆ ਪੂਰਾ। ਹਾਂਜੀ
ਜਦੋਂ ਸਵੇਰੇ ਤੁਸੀਂ ਆਏ ਹਨਾ, ਦੇਖਿਆ ਕੀ ਸੀਗਾ?
ਹਾਂਜੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕੁੱਤਿਆਂ ਦੇ ਬੱਚੇ ਖਾਏ ਹੋਏ ਸੀਗੇ, ਕਿਸ ਤਰ੍ਹਾਂ ਦੀ ਹਾਲਤ ਸੀਗੀ ਉਹਨਾਂ ਦੀ?
ਹਾਂ, ਬੱਚੇ ਬਹੁਤ ਬੁਰੀ ਹਾਲਤ ਆ ਜੀ, ਅੰਦਰ ਖੂਨ, ਕੰਧਾਂ ਲੱਥਪੱਥ ਹੋਈਆਂ ਪਈਆਂ ਜੀ ਖੂਨ ਨਾਲ, ਬਹੁਤ ਬੁਰਾ ਹਾਲਤ ਆ ਜੀ, ਦੇਖਿਆ ਨਹੀਂ ਜਾ ਰਿਹਾ ਤਾ ਜੀ। ਹਾਂਜੀ ਹਾਂ, ਬਹੁਤ ਵੱਡੇ ਹੋਏ ਤੇ ਜੀ, ਮੂੰਹ ਮਾਂਹ ਉਹਨਾਂ ਨੇ ਸਾਰਾ ਖਰਾਬ ਕਰਿਆ ਹੋਇਆ ਤਾ ਜੀ।
ਕਿੰਨੇ ਕੁ ਬੱਚੇ ਸੀਗੇ ਜਿਹੜੇ ਤੁਸੀਂ ਦੇਖੇ ਕਿ ਮਰੇ ਹੋਏ ਸੀਗੇ?
ਅੱਠ ਬੱਚੇ ਤੇ ਜੀ, ਅੱਠ।
8 ਬੱਚੇ।
ਹਾਂਜੀ।
ਤੇ ਉਹਨਾਂ ਨੂੰ ਦੇਖ ਕੇ ਕੀ ਮਹਿਸੂਸ ਕੀਤਾ ਤੁਸੀਂ? ਜਿਸ ਤਰ੍ਹਾਂ ਵੀ ਉਹ ਤਾਂ ਰਾਤ ਸੀਗੀ, ਜੇ ਦਿਨ ਹੁੰਦਾ ਤਾਂ ਕੋਈ ਵੱਡੀ ਘਟਨਾ ਵੀ ਹੋ ਸਕਦੀ ਸੀ।
ਹਾਂਜੀ ਹਾਂਜੀ, ਵੱਡੀ ਘਟਨਾ ਵੀ ਹੋ ਸਕਦੀ, ਕਿਸੇ ਬੱਚੇ ਦਾ ਜਾਂ ਕਿਸੇ ਬੜੇ ਡੰਗਰ ਪਸ਼ੂ ਦਾ ਨੁਕਸਾਨ ਹੋ ਸਕਦਾ ਤੇ ਅਸੀਂ ਕਿਸੇ ਹੋਰ ਬੱਚੇ ਦਾ। ਚਲੋ ਬਚਾਓ ਰਹਿ ਗਿਆ ਜੀ, ਚਲੋ। ਹਾਂਜੀ।
ਜਿਸ ਤਰ੍ਹਾਂ ਪਹਿਲਾਂ ਆਪਾਂ ਦੂਜੇ ਪਿੰਡਾਂ ਦੇ ਵਿੱਚ ਸੁਣਦੇ ਸੀਗੇ ਕਿ ਉੱਥੇ ਬਾਰਨ ਆ ਗਿਆ ਹਨਾ, ਸਰਹੰਦ ਕੰਨੀ ਆ ਗਿਆ, ਸਿਉਣੇ ਆ ਗਿਆ, ਤੇ ਉਦੋਂ ਕੀ ਸੋਚਦੇ ਸੀ ਕਿ ਤੁਸੀਂ ਇਹ ਮਤਲਬ ਹਰ ਇੱਕ ਦੀ ਸੋਚ ਇਹੀ ਸੀਗੀ ਕਿ ਬਈ ਨਹੀਂ ਹੈਗਾ ਕੁਝ ਵੀ ਹਨਾ?
ਹਾਂਜੀ ਹਾਂਜੀ। ਹਾਂ ਮਹੀਨਾ, ਹਾਂਜੀ। ਹਾਂ ਨਹੀਂ ਹੈਗਾ ਜੀ, ਹਾਂ ਮਹੀਨਾ ਸਾਰਾ ਹੋ ਗਿਆ ਜੀ। ਪਹਿਲਾਂ ਤਾਂ ਗਾਹ ਪੈਂਦੇ ਨੂੰ ਦੇਖਦੇ ਨੂੰ, ਸੁਣਦਿਆਂ ਨੂੰ ਵੀ ਹਾਂ ਉਹ ਫਲਾਣੀ ਜਗ੍ਹਾ ਆ ਗਿਆ ਜੀ, ਫਲਾਣੀ ਜਗ੍ਹਾ ਆ ਗਿਆ, ਪਰ ਐਵੇਂ ਲੱਗਦਾ ਵੀ ਇਹ ਨਹੀਂ ਹੋ ਸਕਦਾ, ਪਰ ਅੱਜ ਆਪਣੀ ਅੱਖਾਂ ਨਾਲ ਦੇਖ ਕੇ ਲੱਗਿਆ ਵੀ ਹਾਂ ਸੱਚੀ ਇਹ ਗੱਲ ਹੈਗੀ ਹੈ ਜੀ।
ਤਸਵੀਰਾਂ ਦੇਖੀਆਂ, cctv ਦੇਖੀ ਤੁਸੀਂ?
ਹਾਂਜੀ ਹਾਂ, cctv ਦੇਖੀ ਹੈ ਜੀ, ਕੈਮਰਾ ਉਹਦੇ ਵਿੱਚ ਐਨ ਦਿਖ ਰਿਹਾ ਜੀ।
ਤੁਹਾਡੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਬੱਚੇ ਹੋਣਗੇ ਘਰੇ?
ਬੱਚੇ ਡਰੇ ਹੋਏ ਆ ਜੀ ਪੂਰੇ। ਹਾਂਜੀ।
ਕੀ ਕਹਿੰਦੇ ਨੇ ਬੱਚੇ?
ਵੀ ਕਰੇ ਬਾਹਰ ਨੂੰ ਆਉਣ ਨੂੰ ਮੰਨਦੇ ਨਹੀਂ ਹੈਗੇ ਜੀ, ਹੁਣ ਤਾਂ ਡਰੇ ਬੈਠੇ ਆ ਜੀ ਘਰਾਂ ਦੇ ਵਿੱਚ ਹੀ।
ਆਉਂਦੇ ਨਹੀਂ ਹੈ?
ਹਾਂ ਨਾ ਜੀ।
ਤੇ ਮਤਲਬ ਹੁਣ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ ਜਿਸ ਤਰ੍ਹਾਂ ਤੁਸੀਂ ਪਹਿਰਾ ਦੇ ਰਹੇ ਹੋ?
ਉਮੀਦ ਕੋਈ ਨਹੀਂ ਜੀ ਕਿਸੇ ਨੂੰ, ਹਾਲੇ ਤੋਂ ਤੱਕ ਤਾਂ ਕੋਈ ਆਇਆ ਨਹੀਂ ਹੈਗਾ ਜੀ। ਹਾਂਜੀ ਹਾਂਜੀ।
ਤੇ ਬਿਲਕੁਲ ਬਾਈ ਉਹਨਾਂ ਦਾ ਕਹਿਣਾ ਹੈ ਕਿ ਕੋਈ ਪਿੰਡ ਦੇ ਵਿੱਚ ਨਹੀਂ ਆਇਆ ਹੈਗਾ ਇਹਨਾਂ ਦੀ ਸਾਰ ਲੈਣ ਲਈ, ਇਸ ਕਰਕੇ ਖੁਦ ਜਿਹੜਾ ਪਹਿਰਾ ਹੈ ਆਪਣੇ ਪਿੰਡ ਪੱਧਰ ਦੇ ਉੱਪਰ ਦੇ ਰਹੇ ਨੇ। ਪਿੰਡ ਡਕਾਲਾ ਦੀ ਤਸਵੀਰ ਹੈ ਜਿਹੜੀ ਦਿਖਾ ਰਹੇ ਹਾਂ ਕਿ ਬੀਤੀ ਰਾਤ ਜਿਹੜਾ ਇਸ ਥਾਂ, ਇਸ ਪਿੰਡ ਦੇ ਵਿੱਚ ਜਿਹੜਾ ਉਹਨਾਂ ਕੁੱਤਿਆਂ ਦੇ ਜਿਹੜੇ ਮਾਸੂਮ ਬੱਚਿਆਂ ਦਾ ਸ਼ਿਕਾਰ ਜਿਹੜਾ ਉਸ ਤੇਂਦੂਏ ਨੇ ਕੀਤਾ ਹੈ। ਤਕਰੀਬਨ ਜਿਹੜੇ 8-9 ਕੁੱਤੇ ਦੇ ਬੱਚੇ ਦੱਸੇ ਜਾ ਰਹੇ ਨੇ ਕਿ ਉਹ ਉਹਨਾਂ ਦਾ ਸ਼ਿਕਾਰ ਜਿਹੜਾ ਉਸਨੇ ਵੱਖ-ਵੱਖ ਥਾਵਾਂ ਦੇ ਉੱਪਰ ਪਿੰਡ ਦੇ ਵਿੱਚ ਕੀਤਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਪਿੰਡ ਦੇ ਵਿੱਚ ਪਹਿਰਾ ਜਿਹੜਾ ਉਹ ਬਜ਼ੁਰਗ ਅਤੇ ਜਿਹੜੇ ਬਾਈ ਜੀ ਹੁਣੀ ਹੈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਘਰਾਂ ਦੇ ਬਾਹਰ ਜਿਹੜੇ ਕੁਰਸੀਆਂ ਡਾਹ ਕੇ, ਹੱਥਾਂ ਦੇ ਵਿੱਚ ਜਿਹੜੀਆਂ ਡਾਂਗਾ ਲੈ ਕੇ ਜਿਹੜੇ ਹਰ ਇੱਕ ਪਿੰਡ ਵਾਸੀ ਜਿਹੜਾ ਆਪਣੇ ਘਰਾਂ ਦੇ ਬਾਹਰ ਨਜ਼ਰ ਆ ਰਿਹਾ। ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਪਹਿਰਾ ਦੇ ਰਹੇ ਹੋ ਜੀ ਘਰ ਦੇ ਬਾਹਰ?
ਹਾਂਜੀ, ਪਹਿਰਾ ਦੇ ਰਹੇ ਹਾਂ ਜੀ, ਪਹਿਰਾ।
ਮਤਲਬ ਜਿਸ ਤਰ੍ਹਾਂ ਪਹਿਰਾ ਤਾਂ ਰਾਤ ਨੂੰ ਦਿੰਦੇ ਹੁੰਦੇ ਨੇ ਪਿੰਡਾਂ ਦੇ ਵਿੱਚ ਵੀ ਕੋਈ
ਵੀ ਉਰੇ ਲਵਾ ਉਹ ਕਿਹੜਾ ਚੈੱਕ ਕਰਕੇ ਗਏ ਆ, ਆਏ ਤੇ ਆਪਣਾ ਚਰੀਆਂ ਖੜੀਆਂ ਨੇ ਲਵਾ, ਹੁਣ ਬਾਹਰ ਨਿਕੜਿਆ ਵੇ ਕੋਈ ਬੰਦੇ ਨੂੰ, ਜਵਾਕਾਂ ਨੂੰ ਫੜ ਲਏ, ਹੁਣ ਆਪਾਂ ਕਰ ਕੀ ਸਕਦੇ ਆ? ਵੀ ਉਹ ਚ ਕੋਈ ਉਹ ਨਹੀਂ ਨਾ ਵੀ ਉਹ ਨੁਕਸਾਨ ਕਰ ਜੇ ਬੰਦੇ ਦਾ, ਫਿਰ ਕੀ ਕਰਾਂਗੇ? ਵੀ ਉਸ ਕਾਰਨ ਅਸੀਂ ਹੁਣ ਸਖਤਾਈ ਕਰੀ ਹੋਈ ਆ ਵੀ ਹੁਣ ਇਹਨਾਂ ਘਰਾਂ ਦੇ ਲਵੇ ਦਿਨ ਚ ਵੀ ਨਾ ਲੱਗੇ। ਹੁਣ ਕੱਖ ਖੜੇ ਨੇ, ਫਸਲਾਂ ਨੇ, ਖੇਤਾਂ 'ਚ ਘਰ ਨੇ, ਕੋਈ ਉਰੇ ਹੋਰ ਤਾਂ ਸਾਰ ਲੈਣ ਵਾਲਾ ਹੈ ਨਹੀਂ। ਅਸੀਂ ਆਪੇ ਇੱਕ ਗੌਰ ਕਰਾਂਗੇ, ਆਪੇ ਆਪਣਾ ਉਹ ਕਰ ਰਹੇ ਹਾਂ। ਉਹ ਤਾਂ ਆਏ ਤੇ ਉਹ ਤਾਂ ਕਹਿ ਕੇ ਗਾ ਜੋ ਪੈੜ ਕੁੱਤੇ ਕੀ ਆ ਜੀ, ਫਲਾਣੇ ਕੀ ਆ, ਉਸ ਕੀ ਆ, ਜਾਨਵਰ ਮਰੇ ਦਿਖਾਤੇ ਉਹਨਾਂ ਨੂੰ, ਕੰਧਾਂ ਖੂਨ ਗਏ ਲਿਬੜੀਆਂ ਦਿਖਾਤੀਆਂ। ਹੋਰ ਅਸੀਂ ਉਹਨਾਂ ਨੂੰ ਫੜ ਕੇ ਥੋੜੀ ਦੇਣ ਲੱਗੇ ਆ, ਫੜਨ ਦਾ ਕੰਮ ਤਾਂ ਉਹਨਾਂ ਦਾ ਜੀ, ਉਹ ਫੜਨ ਆਪਣਾ ਉਹ ਕਰਨ, ਉਹਦੀ ਗੌਰ ਕਰਨ। ਸਾਨੂੰ ਕਹਿ ਕੇ ਜਾਂਦੇ ਵੀ ਨੰਬਰ ਦੇ ਕੇ ਜਾਂਦੇ ਵੀ ਅਸੀਂ ਨੰਬਰ ਦਿੰਨੇ ਆ ਤੁਹਾਨੂੰ, ਵੀ ਤੁਸੀਂ ਫੋਨ ਕਰਿਓ ਜਿਹੜੇ ਟਾਈਮ ਤੁਹਾਨੂੰ ਫੇਰ ਰੌਲਾ ਗੋਲਾ ਪਤਾ ਲੱਗਿਆ। ਉਹਨਾਂ ਨੇ ਕੋਈ ਗੱਲ ਨਹੀਂ, ਉਹ ਤਾਂ ਕਹਾ ਸਾਨੇ ਫੋਟੋਆਂ ਭੇਜਤੀਆਂ ਉੱਪਰ, ਦੇਖਾਂ ਵੀ ਕਾਹਦੀ ਪੈੜ ਆ। ਮੈਂ ਨੁਕਸਾਨ ਤਾਂ ਕਰ ਰਿਹਾ ਨਾ ਜਾਨਵਰ, ਚਾਹੇ ਤੇਲੂਆ ਨਹੀਂ, ਚਲੋ ਕਹਿੰਦੇ ਤੇਲੂਏ ਦੀ ਪੈੜ ਨਹੀਂ ਹੋਰ ਹੋਣੀ, ਉਹ ਨੁਕਸਾਨ ਤਾਂ ਕਰ ਰਿਹਾ, ਨੁਕਸਾਨ ਵਾਲਾ ਜਾਨਵਰ ਤਾਂ।
ਤੁਸੀਂ ਕਿਹਾ ਹੈ ਕਿ ਟੀਮ ਕਹਿੰਦੀ ਹੈ ਕਿ ਤੇਂਦੂਆ ਨਹੀਂ ਹੈਗਾ, ਕੋਈ ਹੋਰ ਜਾਨਵਰ ਹੋ ਸਕਦਾ ਨਾ, ਜੰਗਲੀ ਜਾਨਵਰ ਹੋ ਸਕਦਾ। ਤੁਸੀਂ ਤਾਂ cctv ਤਸਵੀਰਾਂ ਦੇਖੀਆਂ ਨੇ ਘਰ ਦੇ ਬਾਹਰ ਲੱਗੀਆਂ ਹੋਈਆਂ, ਉਹਦੇ ਵਿੱਚ ਕੀ ਦੇਖਿਆ ਤੁਸੀਂ?
ਉਹ ਚ ਤੇਲੂਆ ਦਿਖ ਰਿਹਾ, ਉਹ ਕਾਪ ਸਾਫ਼ ਨਹੀਂ ਦਿਖ ਰਿਹਾ, ਸਾਫ਼ ਦਿਖ ਰਿਹਾ, ਕਿੰਨੇ ਬੰਦਿਆਂ ਕੋਲ ਵੀਡੀਓ ਨੇ ਵੀ ਤੁਸੀਂ ਤੇਲੂਆ ਚਾਹੇ ਚੱਲ ਕੋਈ ਤੇਲੂਆ ਆਪਾਂ ਮੰਨਦੇ ਆ, ਉਹਨਾਂ ਦੀ ਗੱਲ ਮੰਨਦੇ ਆ ਵੀ ਹੈ ਨਹੀਂ ਤੇਲੂਆ, ਜਾਨਵਰ ਤਾਂ ਹੈਗਾ ਕੋਈ, ਨੁਕਸਾਨ ਤਾਂ ਕਰ ਰਿਹਾ। ਜੇ ਉਹ ਬੰਦੇ ਦਾ ਨੁਕਸਾਨ ਕਰਦੇ ਕੌਣ ਜ਼ਿੰਮੇਵਾਰ ਆ? ਜਦੋਂ ਟੀਮ ਆਈ ਆ ਉਹਨੂੰ ਚੈੱਕ ਕਰਿਆ, ਉਹ ਤਾਂ 10 ਮਿੰਟ ਲਾ ਕੇ ਵਾਪਸ ਮੁੜ ਗਏ ਦੇਖ ਕੇ, ਬਸ ਆ ਉਰੇ ਪੈੜ ਆ, ਉਰੇ ਮਾਰੇ ਵੀ ਆ, ਉਰੇ ਹੋਆ, ਉਹਨਾਂ ਨੂੰ ਮਰੇ ਹੋਏ ਦਿਖਾਏ, ਬਾਅਦ ਚ ਦੱਬੇ ਉਹਨਾਂ ਦੇ ਕਹੇ ਤੋਂ, ਪਹਿਲਾਂ ਦੱਬੇ ਵੀ ਨਹੀਂ ਆਉ ਵੀ ਮੁਸਕ ਹੋ ਜੂਗੀ, ਰਾਤ ਲੰਘ ਗਈ।
ਤੁਸੀਂ ਆਏ ਜਦੋਂ ਸਵੇਰੇ ਆ ਕੇ ਦੇਖਿਆ ਜਦੋਂ ਸ਼ਿਕਾਰ ਹੋਇਆ ਪਿਆ ਸੀਗਾ ਬੱਚਿਆਂ ਦਾ ਹਨਾ, ਤੇ ਕੀ ਦੇਖਣ ਨੂੰ ਮਿਲਿਆ, ਕੀ ਤਸਵੀਰ?
ਘਰ ਚ ਹੋਇਆ, ਅਸੀਂ ਉਰੀ ਸੀਗੇ, ਬਸ ਜਮੀ ਟੁੱਟੇ ਕਰੇ ਪਏ ਸੀਗੇ ਉਹਨੇ ਹੀ, ਉੱਪਰਲਾ ਚਮੜੀ ਤਾਂ ਛੱਡੀ ਉਹਨੀ, ਹੱਡੀਆਂ ਹੱਡੀਆਂ ਰਹਿ ਰਹੀਆਂ ਦੀਆਂ। ਮੈਂ ਇੱਕ ਕੁੱਤਾ ਬਚਾ ਛੋਟਾ ਜਿਹਾ ਕਤੂਰੀਆ, ਉਸਕਾ ਪਰਚਾਂਟੇ ਮਾਰੇ ਹੋਏ ਤੇ।
ਅੱਛਾ।
ਹਾਂ, 8 ਦਾ ਖਾਏ ਗਿਆ।
ਅੱਠ ਤਾਂ ਛੱਡੀ ਨਹੀਂ। ਬਾਕੀ ਹੋਰ ਕੋਈ ਉੱਪਰਾ ਕੁੱਤਾ ਹੋਵੇ ਖਾਇਆ ਹੋ, ਪਤਾ ਨਹੀਂ ਉਹਨਾਂ ਦਾ।
ਤੇ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸਮੇਂ? ਕਿਉਂਕਿ ਬੱਚੇ ਹੋਣਗੇ ਘਰ ਦੇ ਵਿੱਚ, ਹਨਾ? ਹਰ ਪਿੰਡ ਦੇ ਵਿੱਚ ਮੈਂ ਦੇਖਿਆ, ਮੈਂ ਜਿਸ ਤਰ੍ਹਾਂ ਪੁੱਛਦਾ ਹੁੰਦਾ, ਹਰ ਕੋਈ ਕਹਿੰਦਾ ਕਿ ਵੀ ਡਰ ਬਣਿਆ ਪਿਆ।
ਡਰ ਤਾਂ ਹੈ ਹੀ ਆ। ਹੁਣ ਰਾਤ ਬਾਹਰ ਆਇਆ ਘਰ ਆ, ਹੁਣ ਆ ਜੇ ਬਾਹਰ ਪਿੰਡ ਕੇ ਬੰਦਾ ਥੋੜੀ ਆਣ ਲੱਗਿਆ। ਉਹ ਤਾਂ ਸਾਨੂੰ ਤਾਂ ਡਰ ਹੋਊਗੀ ਜਦ ਦੋ ਘਰ ਨੇ, ਚਾਰ ਘਰ ਨੇ ਉਰੇ। ਹੁਣ ਅਸੀਂ ਤਾਂ ਚਾਰ ਘਰਾਂ ਉਰੇ, ਚਾਰੇ ਘਰਾਂ ਦੇ ਬੰਦੇ ਆਪਣਾ ਆਪ ਗੌਰ ਕਰ ਰਹੇ ਹਾਂ ਰਾਤ ਕੇ।
ਮਤਲਬ ਕਿ ਰਾਤ ਤੋਂ ਹੀ ਲਗਾਤਾਰ ਤੁਸੀਂ ਘਰ ਦੇ ਬਾਹਰ ਇਸ ਤਰ੍ਹਾਂ ਬੈਠੇ ਹੋ ਨਾ ਕਿ ਵੀ ਸਾਡੇ ਘਰੇ ਕੋਈ ਨੁਕਸਾਨ ਨਾ ਹੋਵੇ।
ਆਹ ਜਦ 4:30 ਵਜੇ 5 ਵਜੇ ਪਤਾ ਲੱਗਿਆ, ਉਸ ਤੋਂ ਬਾਅਦ ਪੂਰੀ ਗੌਰ ਰੱਖ ਗਈ ਆ।
ਉਸ ਤੋਂ ਬਾਅਦ ਪੈਰਾ। ਕੋਈ ਮਤਲਬ ਪ੍ਰਸ਼ਾਸਨ ਤੋਂ ਉਮੀਦ ਨਹੀਂ ਹੈਗੀ ਕੋਈ ਇਸ ਤਰ੍ਹਾਂ ਦੀ ਕਿ ਉਹ ਫੜ ਲੈਣਗੇ?
ਲੱਗਦਾ ਨਹੀਂ ਟੰਗਾ। ਉਹ ਤਾਂ ਇਸ ਤਰ੍ਹਾਂ ਗੇੜਾ ਦੇ ਕੇ ਬਾਗੇ ਜਿਸ ਤਰ੍ਹਾਂ ਖਾਣਾ ਆਪਾਂ ਊਂ ਬੁਲਾਏ ਵੇ ਹੁੰਨੇ ਆ ਵੀ ਆਓ ਜੋ ਭਾਈ ਆਪਣਾ ਚਾਹ ਪਾਣੀ ਪੀ ਜੋ ਵਗ ਜਾਓ। ਉਹ ਤਾਂ ਇਸ ਤਰ੍ਹਾਂ ਕਾ ਗੇੜਾ ਦੇ ਕੇ ਬਾਗੇ ਉਹਨਾਂ ਦਾ। ਉਸ ਤੋਂ ਵੱਧ ਦਾ ਟਾਈਮ ਤੁਹਾਨੂੰ ਹੋ ਗਿਆ ਇਹਨੂੰ, ਉਹਨਾਂ ਨੇ ਤਾਂ ਮਿੰਟੇ ਸਾਰੇ 15 ਲਾਏ ਆ।
ਸਹੀ ਹੈ।
ਤੁਹਾਨੂੰ ਹੋ ਗਿਆ ਘੰਟਾ ਆਇਆ ਨੂੰ।
ਤੇ ਬਿਲਕੁਲ ਤਸਵੀਰਾਂ ਦਿਖਾ ਦਿੰਦੇ ਆ ਕਿ ਘਰਾਂ ਦੇ ਬਾਹਰ ਪਿੰਡ ਪੱਧਰ ਦੇ ਉੱਪਰ ਜਿਹੜੇ ਪਹਿਰੇ ਆ ਉਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਹੁਣ ਪ੍ਰਸ਼ਾਸਨ ਤੋਂ ਜਿਹੜੀ ਹੈ ਪਿੰਡ ਵਾਸੀਆਂ ਨੂੰ ਕੋਈ ਉਮੀਦ ਨਹੀਂ ਰਹੀ ਹੈਗੀ, ਇਸ ਕਰਕੇ ਆਪਣੇ ਘਰਾਂ ਦੀ ਰਾਖੀ ਜਿਹੜੀ ਹੈ ਖੁਦ ਪਿੰਡ ਵਾਸੀ ਇੱਥੇ ਕਰ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਖੇਤਾਂ ਦੀ ਤਸਵੀਰ ਹੈ। ਖੇਤਾਂ ਦੇ ਵਿੱਚ ਬਣੇ ਹੋਏ ਜਿਹੜੇ ਪਿੰਡ ਦੇ ਵਿੱਚ ਘਰ ਨੇ, ਉਹਨਾਂ ਦੇ ਬਾਹਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਪਿੰਡ ਵਾਸੀ ਜਿਹੜੇ ਨੇ ਖੁਦ ਆਪਣੇ ਪਿੰਡ ਪੱਧਰ ਦੇ ਉੱਪਰ ਆਪਣੇ ਘਰਾਂ ਦੇ ਬਾਹਰ ਜਿਹੜੀ ਹੈ ਰਾਖੀ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰਾਂ ਦੀ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਹੋਰ ਬਾਈ ਹੁਣ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਘਰਾਂ ਦੇ ਬਾਹਰ ਲਗਾਤਾਰ ਕੁਰਸੀਆਂ ਡਾਹ ਕੇ ਜਿਹੜੇ ਬੈਠੇ ਹੋਏ ਨਜ਼ਰ ਆ ਰਹੇ ਨੇ, ਰਾਖੀ ਕਰ ਰਹੇ ਨੇ ਆਪਣੇ ਘਰਾਂ ਦੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਇਹ ਘਰ ਦੀ ਤਸਵੀਰ ਦੇਖੋਗੇ ਕਿ ਇਹ ਘਰ ਦੇ ਬਾਹਰ ਜਿਹੜਾ ਬਾਈ ਹੁਣੀ ਬੈਠੇ ਨੇ, ਨਾਲ ਹੱਥਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਡਾਂਗਾ ਵੀ ਨੇ ਤੇ ਗੰਡਾਸੇ ਵੀ ਨੇ ਹੱਥਾਂ ਦੇ ਵਿੱਚ ਫੜੇ ਹੋਏ, ਕਿਉਂਕਿ ਲਗਾਤਾਰ ਡਰ ਬਣਿਆ ਪਿਆ ਪਿੰਡ ਪੱਧਰ ਦੇ ਉੱਪਰ ਕਿ ਕਿਤੇ ਸਾਡੇ ਘਰ ਦੇ ਵਿੱਚ ਆ ਕੇ ਕੋਈ ਨੁਕਸਾਨ ਨਾ ਕਰ ਦੇਵੇ। ਬਾਈ, ਮੈਂ ਸਵੇਰੇ ਦੇਖ ਰਿਹਾ ਸੀ ਤੁਸੀਂ ਟੀਮ ਨੂੰ ਵੀ ਫੋਨ ਕੀਤਾ ਸੀਗਾ ਹਨਾ, ਤੇ ਕੀ ਕਹਿੰਦੇ ਸੀਗੇ ਉਹ?
ਉਹਨਾਂ ਨੇ ਵੀਰੇ ਪਹਿਲਾਂ ਤਾਂ ਇੱਕ ਨੇ ਤਾਂ ਕਾਲ ਨਹੀਂ ਚੱਕੀ, ਦੂਜੇ ਕਹਿੰਦੇ ਅਸੀਂ ਗਏ ਹੋਏ ਹਾਂ, ਵੀ ਅਸੀਂ ਬਾਹਰ ਆ।
ਮਤਲਬ ਕੋਈ ਸਾਰ ਨਹੀਂ ਲੈਤੀ?
ਨਾ ਜੀ, ਕੋਈ ਰਿਸਪੌਂਸ ਨਹੀਂ। ਦੂਜੇ ਨੂੰ ਫੋਨ ਕੀਤਾ ਸੀ, ਕਹਿੰਦੇ ਕਾਲ ਨਹੀਂ ਚੱਕੀ ਉਹਨੇ। ਹਾਂਜੀ।
ਜਿਸ ਤਰ੍ਹਾਂ ਆਪਾਂ ਪਹਿਲਾਂ ਦੂਜੇ ਪਿੰਡਾਂ 'ਚ ਸੁਣਦੇ ਹੁੰਦੇ ਸੀਗੇ ਕਿ ਪਿੰਡ ਬਾਰਨ 'ਚ ਆ ਗਿਆ, ਸਿਉਣੇ 'ਚ ਆ ਗਿਆ, ਲੰਗ 'ਚ ਹਨਾ, ਤੇ ਕੀ ਸੋਚਦੇ ਸੀਗੇ ਉਦੋਂ, ਤੇ ਹੁਣ ਜਦੋਂ ਆਪਣੇ ਪਿੰਡ 'ਚ ਆਇਆ ਤੇ ਕੀ ਸੋਚ ਰਹੇ ਹੋ?
ਉਦੋਂ ਤਾਂ ਅਫਵਾਹ ਹੀ ਸੁਣਦੇ, ਅਫਵਾਹ ਸਮਝਦੇ ਸੀ, ਅੱਜ ਸੱਚ ਲੱਗਿਆ ਵੀ ਅੱਜ ਹਾਂ ਆ ਗਿਆ ਬਿਲਕੁਲ। ਅੰਦਰ ਦੇਖਿਆ ਤੁਸੀਂ ਖੂਨ ਜਿਵੇਂ ਮਾਰੇ ਪਏ ਨੇ ਜੀ ਬੱਚੇ। ਬਾਕੀ ਉੱਥੇ ਕੈਮਰਾ ਲੱਗਿਆ ਜੀ, ਉੱਥੇ ਆ ਰਿਹਾ ਸਪਸ਼ਟ ਐਨ।
ਜਦੋਂ ਟੀਮ ਆਈ ਅੱਜ ਪਿੰਡ ਦੇ ਵਿੱਚ, ਹੁਣ ਜਦੋਂ ਦੱਸ ਰਹੇ ਨੇ ਕਿ ਕਹਿੰਦੇ ਕਿ ਉਹ ਆ ਕੇ ਕਹਿੰਦੇ ਕਿ ਕੋਈ ਹੋਰ ਜਾਨਵਰ ਹੋ ਸਕਦਾ, ਕਿ ਇਹ ਤੇਂਦੂਆ ਨਹੀਂ ਹੈਗਾ। ਤੁਸੀਂ ਤਾਂ cctv ਤੇ ਦੇਖਿਆ ਸੀਗਾ, ਉਹਦੇ 'ਚ ਕੀ ਦਿਖਿਆ ਤੁਹਾਨੂੰ?
ਉਹ 'ਚ ਐਨ ਪਤਾ ਲੱਗ ਰਿਹਾ ਜੀ ਤੇਂਦੂਆ, ਪਰ ਉਹ ਆਪਣੇ ਗਲੋਂ ਲਾ ਰਹੇ ਨੇ ਜੀ। ਵੀ ਜਿਵੇਂ ਕੋਈ ਉਹਨਾਂ ਕੋਲ ਇੱਕ ਉਹ ਵੀ ਨਹੀਂ ਸੀ ਕੋਈ ਜਾਲ ਜਾਂ ਰਾਫਲ ਹੋਵੇ ਵੀ ਅਸੀਂ ਫੜ ਸਕੀਏ, ਵੀ ਬੰਦਾ ਤਿਆਰੀ ਕਰਕੇ ਆਉਂਦਾ ਵੀ ਦੇਖਦੇ ਹਾਂ ਕੌਣ ਆ। ਨਾ ਉਹਨਾਂ ਨੇ ਛਾਣਬੀਣ ਕੀਤੀ ਕੋਈ, ਐਂ ਹੀ ਆ ਕੇ ਮੁੜ ਗਏ ਜੀ।
ਚਲੇ ਗਏ?
ਹਾਂ ਜੀ, ਖਾਨਾ ਪੂਰਤੀ ਉਹ ਕਰ ਰਹੇ ਨੇ।
ਖਾਨਾਪੁਰ ਤੋਂ।
ਤੇ ਬਿਲਕੁਲ ਤੁਸੀਂ ਇਹ ਦੇਖੋਗੇ, ਹੱਥ ਦੇ ਵਿੱਚ ਤੁਸੀਂ ਇਹ ਫੜੀ ਵੀ ਹੈ, ਗੰਡਾਸੀ ਫੜੀ ਵੀ ਹੈ, ਹਨਾ, ਪਹਿਰਾ ਦੇ ਰਹੇ ਹੋ ਘਰ ਦੇ ਬਾਹਰ?
ਹਾਂ ਜੀ, ਆਪਣੇ ਘਰ ਦੇ ਬਾਹਰ ਬੈਠੇ ਆ ਜੀ ਆਪਾਂ, ਵੀ ਸਾਨੂੰ ਡਰ ਆ ਜੀ, ਇਸ ਕਰਕੇ ਅਸੀਂ ਬੈਠੇ ਆ ਵੀ ਆਪਣਾ ਕੋਈ ਨਾ ਆਪਾਂ ਨੁਕਸਾਨ ਨਾ ਕਰ ਜਾਈਏ ਅੱਗੇ। ਜਿਵੇਂ ਕੁੱਤਿਆਂ ਦਾ ਨੁਕਸਾਨ ਕਰ ਗਿਆ ਜੀ ਵਿਚਾਰਿਆਂ ਦਾ, ਵੀ ਚਲ ਆਪਾਂ ਅੱਜ ਵੀ ਬਚਾਓ ਰੱਖੋ, ਕਦੇ ਵੀ ਆ ਜੇ, ਵੀ ਆਪਣਾ ਇਸ ਕਰਕੇ ਵੀ ਆਪਣਾ ਬੈਠੇ ਆ ਜੀ ਆਪਾਂ ਆਪਣੇ ਬਾਹਰ 'ਚ।
ਰਾਤੀ ਘਰਾਂ ਦੇ ਬਾਹਰ ਤੁਸੀਂ ਜਦੋਂ ਆਏ ਸੀਗੇ ਘਰਾਂ ਤੋਂ ਬਾਹਰ, ਜਦੋਂ ਕੁੱਤੇ ਚੀਕ ਰਹੇ ਸੀਗੇ, ਕੀ ਕੁਝ ਦੇਖਿਆ ਸਵੇਰੇ ਵੀ ਤੁਸੀਂ?
ਹਾਂ ਜੀ, ਅਸੀਂ ਸਾਡੇ ਘਰ ਦੇ ਮੂਹਰੇ ਤੇ ਜੀ ਕੁੱਤਿਆਂ ਨੇ ਬਹੁਤ ਰੌਲਾ ਪਾਇਆ, ਅਸੀਂ ਬਾਹਰ ਨਿਕਲੇ ਚੱਲਦੇ ਹਨੇਰੇ 'ਚ ਸਾਨੂੰ ਨਹੀਂ ਦਿਖਿਆ। ਸਾਨੇ ਪੰਜ ਚਾਰ ਭਾਈ ਇਕੱਠੇ ਕਰੇ ਆਲੇ ਦੁਆਲੇ ਤੋਂ ਜੀ। ਇਹਨਾਂ ਨੇ ਫਿਰ ਦੇਖਿਆ ਵੀ ਕਹਾ ਤੂੰ ਦਿਨ ਚੜ੍ਹ ਗਿਆ, ਦੇਖੋ ਵੀ ਕਿੰਨੀਆਂ ਪੈੜਾਂ, ਵੀ ਕੁੱਤੇ ਵੀ ਮਾਰੇ ਪਏ ਆ ਹੈ ਵੀ ਬਾਕੀ ਕਾ ਗਾਹਾਂ ਹੋਏ। ਇਹ ਵਿਚਾਰਾ ਮੁੰਡਾ ਹੈਗਾ ਸਾਡੀ ਕੋਠੀ 'ਚ, ਬਹੁਤ ਨੁਕਸਾਨ ਕਰ ਇੱਥੇ 10-12 ਕਤੂਰੇ ਵੀ ਕਿੰਨੇ ਦੋ ਕੁੱਤਿਆਂ ਦੇ ਬੱਚੇ ਤੇ ਜੀ, ਹੋਣੇ 5-10 ਕਤੂਰੇ। ਇਹ ਦੋ ਤਿੰਨ ਕਤੂਰੇ ਆਪਣੇ ਮੇਰੇ ਮਕਾਨ 'ਚ ਮਾਰੇ ਜੀ। ਉੱਥੇ ਬਾਹਰ ਕੁੱਤੀ ਸੂਈ ਹੋਈ ਤੀ, ਸੁੰਨੀ ਕੁੱਤੀ ਦੀ, ਚੱਲ ਵਿਚਾਰੀ ਰੋਟੀ ਟੁੱਕ ਪਾ ਰਹੇ ਤੇ ਉਹਦੇ ਬੱਚੇ ਮਾਰ ਗਏ ਜੀ।
ਸਵੇਰੇ ਜਦੋਂ ਆਏ ਕੀ ਹਾਲਤ ਸੀਗੀ ਉਹਨਾਂ ਬੱਚਿਆਂ ਦੀ, ਕਿਸ ਤਰ੍ਹਾਂ ਦੀ ਹਾਲਤ ਸੀਗੀ ਉਹ?
ਉਹਨਾਂ ਕੇ ਦੋ ਦੋ ਟੋਟੇ ਕਰ ਰੱਖੇ ਤੇ ਜੀ ਉਹਨੇ। ਹਾਂ, ਗਲ ਲੈਦੇ ਕਰ ਰੱਖੇ ਤੇ ਅੱਧੇ ਹੀ ਲੈਦੇ ਵੱਢ ਰੱਖੇ ਤੇ ਬਾਕੀ ਕੇ ਖਾਸਾ ਨੁਕਸਾਨ ਕਰਿਆ ਪਤਾ ਜੀ। ਹਾਂ, ਖੂਨ ਖਾਨ ਕੰਧਾਂ ਭਲਾ ਰੱਖਿਆ ਜੀ, ਤੁਹਾਨੂੰ ਦੇਖਿਆ ਆ ਇਹ ਕਰ ਰੱਖਿਆ ਜੀ।
ਤੇ ਹੁਣ ਜਦੋਂ ਉਹ ਤਸਵੀਰ ਦੇਖੀ ਤੁਸੀਂ, ਹਨਾ, ਉਹ ਤਾਂ ਰਾਤ ਦਾ ਵੇਲਾ ਸੀਗਾ ਕਿ ਚਲੋ ਘਰਾਂ ਦੇ ਵਿੱਚ ਸੀਗੇ ਸਾਰੇ ਪਰਿਵਾਰ, ਹਨਾ, ਕਿ ਜੇ ਦਿਨ ਹੁੰਦਾ ਤਾਂ ਕੋਈ ਪਰਿਵਾਰ ਦਾ ਨੁਕਸਾਨ ਵੀ ਕਰ ਸਕਦਾ, ਜਿਸ ਤਰ੍ਹਾਂ ਪਿੰਡਾਂ 'ਚ ਬੱਚੇ ਘੁੰਮਦੇ ਨੇ, ਹਨਾ, ਸਕੂਲ ਤੋਂ ਆਣਾ।
ਹਾਂ ਜੀ, ਉਹ ਤਾਂ ਜੰਗਲੀ ਜਾਨਵਰ ਆ ਜੀ, ਉਹ ਤਾਂ ਕਿਸੇ ਦਾ ਵੀ ਨੁਕਸਾਨ ਕਰ ਸਕਦਾ ਜੀ।
ਕੋਈ ਉਮੀਦ ਹੈਗੀ ਹੈ ਪ੍ਰਸ਼ਾਸਨ ਤੋਂ ਹੁਣ ਕਿ ਇਹ ਫੜ ਸਕਦੇ ਨੇ?
ਸਾਨੂੰ ਜੇ ਪ੍ਰਸ਼ਾਸਨ ਤੇ ਉਮੀਦ ਹੁੰਦੀ ਫਿਰ ਅਸੀਂ ਕਾਹਨੂੰ ਪੈਂਦੇ ਡੰਡੇ ਲੈ ਕੇ ਜੀ। ਉਹ ਤੇ ਸਾਨੇ ਬੁਲਾਏ ਤੇ ਜੀ, ਕਹਾ ਵੀ ਇਹ ਤਾਂ ਕੋਈ ਕੁੱਤੇ ਕੱਤੇ ਗਿਆ ਪੈੜਾਂ ਗਾ, ਇਹ ਕਹਿ ਕੇ ਲੰਘ ਗਏ ਜੀ।
ਮਤਲਬ ਕੋਈ ਸੁਣਵਾਈ ਨਹੀਂ?
ਨਾ ਨਾ ਜੀ, ਕੋਈ ਸੁਣਵਾਈ ਨਹੀਂ ਕਰੀ, ਨਾ ਉਹਨਾਂ ਕੋਲ ਜਾਲ ਤਾ ਨਾ ਕੋਈ ਹਥਿਆਰ ਤਾ, ਬਸ ਤਿੰਨ ਬੰਦੇ ਗੱਡੀ 'ਚ ਆਏ ਤੇ ਜੀ। ਕਹਾ ਸਾਨੂੰ ਤਾਂ ਗਾਹਾਂ ਤੇ ਕਾਲ ਆ ਗਈ, ਉਹ ਤਾਂ ਗਾਹਾਂ ਕਿਸੇ ਹੋਰ ਪਿੰਡ ਉਰੇ ਤਾਂ ਫੜ ਲੈ ਗਏ ਜੀ, ਗਾਹਾਂ ਲੰਘ ਗਏ ਜੀ, ਉਹਦੇ ਇਹਨਾਂ ਬਾਤਾਂ ਇਹਨਾਂ ਦੀਆਂ।
ਮਤਲਬ ਹਜੇ ਵੀ ਤੁਹਾਨੂੰ ਲੱਗਦਾ ਹੈ ਕਿ ਭਈ ਜਿਸ ਤਰ੍ਹਾਂ ਖੇਤ ਬਣੇ ਪਏ ਨੇ?
ਹਾਂ, ਸਾਨੇ ਕਿਹਾ ਵੀ ਤੁਸੀਂ ਸਾਡੇ ਨਾਲ ਤੁਰੋ, ਤੁਹਾਡੇ ਕੋਲ ਜੇ ਜਾਲ ਹੈਗਾ ਵੀ ਅਸੀਂ 50 ਬੰਦੇ ਕਰਕੇ ਇਕੱਠੇ ਤੁਹਾਨੂੰ ਫਿਰਾਂਗੇ। ਉਹ ਕਹਿੰਦਾ ਵੀ ਸਾਨੂੰ ਤਾਂ ਪਿੱਛੋਂ ਤੇ ਕਾਲ ਆ ਗਈ, ਤਾਂ ਇਹ ਗੱਲ ਕਹਿ ਕੇ ਗੱਡੀ ਦੇ ਵੱਲ ਲੈ ਗਏ ਜੀ।
ਤੇ ਹੁਣ ਆਪ ਰਾਖੀ ਕਰ ਰਹੇ ਹੋ ਆਪਣੇ ਘਰ?
ਇਹ ਬਸ ਸਾਡੇ ਘਰਾਂ ਦੀ ਅਸੀਂ ਆਪ ਰਾਖੀ ਕਰ ਰਹੇ ਹਾਂ ਜੀ।
ਬਈ ਜਿਸ ਤਰ੍ਹਾਂ ਹੱਥ ਦੇ ਵਿੱਚ ਡਾਂਗ ਹੈ, ਤੁਸੀਂ ਘਰ ਦੇ ਬਾਹਰ ਬੈਠੇ ਹੋ ਆਪਣੇ, ਹਨਾ?
ਹਾਂਜੀ ਹਾਂ।
ਤੇ ਕੋਈ ਉਮੀਦ ਲੱਗਦੀ ਹੈ ਕਿ ਪ੍ਰਸ਼ਾਸਨ ਕੁਝ ਕਰ ਸਕਦਾ ਹੈ?
ਨਹੀਂ ਵੀਰੇ, ਪ੍ਰਸ਼ਾਸਨ ਵਾਲਾ ਤਾਂ ਲਾ ਲਓ ਵੀ ਇੱਕ ਮਜ਼ਾਕ ਵਾਲਾ ਹੀ ਕੰਮ ਕਰਕੇ ਗਏ ਨੇ। ਉਹ ਤਾਂ ਉਹ ਆਏ ਗੱਡੀ 'ਚ ਤਿੰਨ ਜਣੇ, ਉਹ ਦੇਖ ਕੇ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਫਾਰਮੈਲਿਟੀ ਕਰਦੇ ਆ, ਫੋਟੋਆਂ ਫੋਟੋਆਂ ਜਾਂ ਉਹਦਾ, ਉਹਨਾਂ ਨੂੰ ਤਾਂ ਇਹੀ ਚੀਜ਼ ਦਾ ਪਤਾ ਹੀ ਨਹੀਂ ਵੀ ਇਹ ਹੈ ਕੀ ਚੀਜ਼ ਆ। ਉਹਨਾਂ ਨੂੰ ਤਾਂ ਪਤਾ ਨਹੀਂ ਭਰਤੀ ਕਿਵੇਂ ਕਰ ਲਿਓ।
ਉਹਦਾ ਫਰਮੈਸੀ ਰੱਖੇ ਹੋਏ ਆ।
ਫਰਮੈਸੀ ਰੱਖੇ ਹੋਏ ਨੇ। ਇੱਕ ਤਾਂ ਜਿਵੇਂ ਪੱਗ ਵਾਲਾ ਬਾਈ ਆਏ ਸੀ, ਉਹਨੂੰ ਤਾਂ ਮੈਨੂੰ ਲੱਗਦਾ ਗੱਲ ਦਾ ਵੀ ਨਹੀਂ ਪਤਾ ਸੀ ਵੀ ਕੀ ਜਾਨਵਰ ਆ, ਕੀ ਹੋ ਸਕਦਾ। ਉਹ ਤਾਂ ਬਸ ਇਵੇਂ ਬਸ ਇਹ ਹੋ ਗਿਆ, ਅੱਗੇ ਫੋਟੋ ਭੇਜਦੇ ਆ। ਵੀ ਜੇ ਤੁਸੀਂ ਨੇ ਅੱਗੇ ਫੋਟੋ ਭੇਜਣੀ ਆ, ਤੁਸੀਂ ਕੀ ਕਰਨ ਆਏ ਹੋ?
ਫੋਟੋ ਤਾਂ ਅਸੀਂ ਭੇਜ ਦਿੰਦੇ ਤੁਹਾਡੇ ਕੋਲ।
ਫੋਟੋ ਤਾਂ ਅਸੀਂ ਭੇਜ ਦਿਆਂਗੇ ਜਿੱਥੇ ਤੁਸੀਂ ਕਹੋਗੇ। ਉਹ ਤਾਂ ਬਸ ਇੱਕ ਬਸ ਲਾਲਾ ਆ ਗਏ, ਫੋਟੋਆਂ ਖਿੱਚ ਲੈ ਗਏ, ਬਸ ਇਹ ਗੱਲ ਆ ਉਹਨਾਂ ਦੀ ਤਾਂ, ਇਹ ਕੰਮ ਆ ਉਹਨਾਂ ਦਾ ਤਾਂ।
ਮਤਲਬ ਹੁਣ ਤੁਹਾਨੂੰ ਕੋਈ ਉਮੀਦ ਨਹੀਂ ਹੈਗੀ, ਇਸ ਕਰਕੇ ਤੁਸੀਂ ਖੁਦ ਬੈਠੇ ਹੋ ਹੁਣ ਘਰਾਂ ਦੇ ਬਾਹਰ।
ਹਾਂਜੀ ਹਾਂ, ਅਸੀਂ ਤਾਂ ਹੀ ਬੈਠੇ ਹਾਂ ਆਪ ਬਾਹਰ, ਸਾਨੂੰ ਉਮੀਦ ਨਹੀਂ ਹੈਗੀ ਉਹਨਾਂ ਦੀ। ਸਾਨੂੰ ਹਜੇ ਵੀ ਆ ਲੱਗਦਾ ਵੀ ਜੋ ਆਇਆ ਸੀ ਜਾਨਵਰ ਉਹ ਉਰੀ ਆ ਕਿਤੇ ਲਵੇ ਲਾਣੇ, ਕਿਉਂਕਿ 5:30 ਵਜੇ ਤੱਕ ਤਾਂ ਉਹ ਜਾਨਵਰਾਂ ਨੂੰ ਮਾਰੀ ਗਿਆ, ਕੁੱਕਾਂ ਪਈ ਗਈਆਂ ਸਵੇਰੇ।
ਜੋ ਬਾਹਰ ਜਾਂਦਾ ਸੜਕ ਬਾਹਰ
ਉਹ ਤੋਂ ਬਾਅਦ ਦਿਨ ਚੜ ਜਾਂਦਾ ਵੀ ਉਹ ਕਿਤੇ ਜਾਂਦਾ, ਕਿਸੇ ਬੰਦਾ ਤਾਂ ਦੇਖਦਾ ਹੀ ਕੋਈ ਵੀ ਉਹ ਉਰੀ ਖੇਤਾਂ ਦੇ ਆਲੇ ਦੁਆਲੇ ਕਿਤੇ ਉਰੀ ਲੁਕਿਆ ਹੋਇਆ ਕਿਤੇ।
ਤਾਂ ਹੀ ਤੁਸੀਂ ਬੈਠੇ ਹੋ ਹੁਣ।
ਹਾਂ, ਤਾਂ ਹੀ ਬੈਠੇ ਹਾਂ ਜੀ ਅਸੀਂ।
ਤੇ ਬਈ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ? ਬੱਚੇ ਹੋਣਗੇ ਨਾ, ਜਿਸ ਤਰ੍ਹਾਂ ਤੁਹਾਡਾ ਤਾਂ ਘਰ ਦੇ ਲਵੇ ਹੋਇਆ ਸਾਰਾ ਕੁਝ,
ਪਰਿਵਾਰ ਆ ਜੀ ਸਾਡੇ।
ਬੱਚੇ ਡਰਦੇ ਨਹੀਂ ਕੋਈ ਵੀ ਬੱਚਾ, ਅਸੀਂ ਡਰਦੇ ਹਾਂ ਜੇ ਕਿਤੇ ਬਾਈ ਚਾਂਸ ਜਿਵੇਂ ਬਾਹਰ ਨਹੀਂ ਸੀ ਸਾਡਾ ਕੋਈ ਬੰਦਾ ਹੁੰਦਾ, ਭਈਆ ਹੁੰਦਾ, ਉਹਨੂੰ ਛੱਡਦਾ ਥੋੜੀ ਸੀ, ਉਹਨੂੰ ਮਾਰ ਦਿੰਦਾ।
ਕੀ ਮਾਹੌਲ ਹੈ?
ਕੋਈ ਜਾਂ ਬੰਦਾ ਹੁੰਦਾ ਉਹਨੂੰ ਮਾਰ ਦਿੰਦਾ ਉਹਨੂੰ। ਡਰ ਤਾਂ ਹੁੰਦਾ ਹੀ ਆ, ਹੁਣ ਲਾ ਲਾ ਡਰ ਦਾ ਮਾਹੌਲ ਇਹ ਆ।
ਇਸ ਕਰਕੇ ਖੁਦ ਬੈਠੇ ਹੋ।
ਉਹ ਤਾਂ ਹੀ ਬੈਠੇ ਆ ਵੀਰੇ ਖੁਦ ਵੀ, ਚਲੋ ਕੋਈ ਬੱਚੇ ਦਾ ਜਾਨਵਰ ਨੇ, ਸਾਡੇ ਡੰਗਰ ਰੱਖੇ ਹੋਏ ਨੇ, ਬੇਭਲੇਖੇ ਡੰਗਰਾਂ ਵਾਲੇ ਬਾੜੇ 'ਚ ਵੜ ਗਿਆ ਤਾਂ ਪਤਾ ਨਹੀਂ ਕਿੰਨੇ ਕੁ ਡੰਗਰਾਂ ਦਾ ਨੁਕਸਾਨ ਕਰੂਗਾ। ਉਹ ਵੀ ਜਾਨਵਰ ਨੇ, ਉਹ ਵੀ ਜਾਨਵਰ ਆ। ਇਹ ਤਾਂ ਬਸ ਇੱਕ ਲੱਲਾ ਆਪਣੀ ਰਾਖੀ ਕਾਣਾ ਆਪੇ ਕਰਨੀ ਪੈਂਦੀ ਆ ਬਈ।
ਹਾਂਜੀ।
ਵੀਰੇ, ਲਾਇਸੈਂਸ ਬਣ ਨਹੀਂ ਦਿੰਦੇ ਜੀ, ਜਿਵੇਂ ਅਸਲੇ ਦਾ ਹੋਵੇ ਬੰਦੇ ਕੋਲ ਉਹਦੇ, ਹਾਂ, ਉਹਦਾ ਕੋਈ ਕਰਨਾ ਚਾਹੀਦਾ ਵੀ ਹਰੇਕ ਨੂੰ ਅਵੇਲੇਬਲ ਹੋਵੇ।
ਉਹ ਥੋੜਾ ਬਹੁਤਾ ਅਸੀਂ ਬਾਹਰ ਡੇਰਿਆਂ 'ਚ ਬੈਠੇ ਹਾਂ ਜੀ।
ਹਾਂ ਜੀ, ਲਾਇਸੈਂਸ ਬਣੇ, DC ਨੂੰ ਜਾਂ ਹੋਰ ਨੂੰ ਮੰਗ ਕਰਦੇ ਹਾਂ ਅਸੀਂ ਵੀ ਸਾਨੂੰ ਦਿੱਤੇ ਜਾਣ ਅਸਲੇ।
ਸਾਨੂੰ ਬਾਹਰ ਡੇਰੇ ਵਾਲੇ ਨੂੰ ਜ਼ਰੂਰ ਮਤਲਬ ਲਾਇਸੈਂਸ ਬਣਨੇ ਚਾਹੀਦੇ ਸਾਡੇ ਜੀ, ਸਾਨੂੰ ਆਪਣੀ ਰਾਏ ਸਾਫ ਹੋਈ ਸਾਡੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਪਿੰਡ ਪੱਧਰ ਦੇ ਉੱਪਰ ਹੁਣ ਜਿਹੜੇ ਪਿੰਡ ਵਾਸੀ ਨੇ ਆਪਣੇ ਘਰਾਂ ਦੇ ਬਾਹਰ ਖੁਦ ਪਹਿਰਾ ਦੇ ਰਹੇ ਨੇ, ਖੁਦ ਜਿਹੜੇ ਆਪਣੇ ਘਰਾਂ ਦੇ ਬੱਚਿਆਂ ਦੀ ਜਿਹੜੀ ਰਾਖੀ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਤੇਂਦੂਏ ਦਾ ਕਹਿਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤੇ ਤਸਵੀਰ ਉਸ ਘਰ ਦੀ ਵੀ ਦਿਖਾ ਦਿੰਦੇ ਆ ਕਿ ਜਿਸ ਥਾਂ ਦੇ ਉੱਪਰ ਇਸ ਦੀਆਂ ਪੈੜਾਂ ਜਿਹੜੀਆਂ ਨੇ ਉਹ ਦੇਖੀਆਂ ਗਈਆਂ ਸੀ। ਬਾਪੂ ਜੀ ਨਹੀਂ ਚੱਲਦੇ ਆਪਾਂ ਹਨਾ ਘਰ ਦੇ ਵਿੱਚ। ਤੇ ਤੁਸੀਂ ਇਹ ਕੋਠੀ ਦੇਖ ਰਹੇ ਹੋ, ਇਹ ਵੱਡੀ ਸਾਰੀ ਕੋਠੀ ਦੇ ਵਿੱਚ ਹੀ ਬੀਤੀ ਰਾਤ ਉਸ ਤੇਂਦੂਏ ਨੇ ਜਿਹੜਾ ਆਪਣਾ ਸ਼ਿਕਾਰ ਹੈ ਉਹਨਾਂ ਬੇਜ਼ੁਬਾਨ ਜਿਹੜਾ ਕੁੱਤਿਆਂ ਨੂੰ ਬਣਾਇਆ ਸੀਗਾ ਤੇ ਉਸਦੇ ਖੂਨ ਦੇ ਥੱਬੇ ਜਿਹੜੇ ਨੇ 5-5 ਫੁੱਟ ਤੱਕ ਦੀਵਾਰਾਂ ਦੇ ਉੱਪਰ ਵੀ ਨਜ਼ਰ ਆ ਰਹੇ ਨੇ। ਤਾਂ ਉਹ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ, ਲੇਕਿਨ ਪੈੜਾਂ ਦੀ ਤਸਵੀਰ ਜਿਹੜੀ ਸਭ ਤੋਂ ਪਹਿਲਾਂ ਉਹ ਦਿਖਾ ਦੇਵਾਂਗੇ ਕਿ ਕਿਸ ਤਰ੍ਹਾਂ ਅੰਦਰ ਜਿਹੜੇ ਉਸ ਤੇਂਦੂਏ ਦੀ ਜਿਹੜੀ ਪੈੜਾਂ ਨੇ ਉਹ ਨਜ਼ਰ ਆ ਰਹੀਆਂ ਨੇ। ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹੁਣ ਅਸੀਂ ਆਪਣੇ ਘਰਾਂ ਦੀ ਰਾਖੀ ਜਿਹੜੀ ਹੈ ਉਹ ਖੁਦ ਕਰਾਂਗੇ। ਬਈ ਇਸੀ ਕੋਠੀ ਦੇ ਵਿੱਚ ਹੋਇਆ ਸੀ ਰਾਤੀ?
ਹਾਂ ਜੀ ਵੀਰੇ, ਉਰੇ ਤੋਂ ਲਾ ਲਾ ਉਹਨੇ ਐਂਟਰ ਹੋ ਕੇ, ਜਿਵੇਂ ਉਰੇ ਤੋਂ ਐਂਟਰ ਹੋ ਕੇ, ਇਹ ਪੈੜਾਂ ਤੋਂ ਚਲੋ ਆਪਾਂ ਨੂੰ ਇੰਨਾ ਪਤਾ ਨਹੀਂ ਲੱਗਦਾ, ਉਰੇ ਤੋਂ ਐਂਟਰ ਇਸ ਹਿਸਾਬ ਨਾਲ ਅੰਦਰ ਗਿਆ।
ਹੂੰ ਹੂੰ
ਆਜੋ ਤੁਹਾਨੂੰ ਦਿਖਾਉਂਦੇ ਆ। ਉਰੇ ਤੋਂ ਲਾ ਲਾ ਜੂੰ ਜੂੰ ਕੁੱਤਾ ਛੋਟਾ ਹੁੰਦਾ ਬੱਚਾ, ਜੂੰ ਜੂੰ ਉਹ ਆਈ ਗਿਆ
ਹੂੰ ਹੂੰ
ਪੂਰੇ ਨਿਸ਼ਾਨ ਸੀ ਜੀ
ਉਰੇ, ਫਿਰ ਉਹ ਜਿਉਂ ਦਿਨ ਚੜ ਗਿਆ ਫਰਕ ਪਈ ਜਾਂਦਾ।
ਬਲੱਡ ਦੇ, ਉਰੇ ਮੀਟ ਕੇ ਨਾ ਬਲੋਕ ਆਈ ਗਿਆ।
ਹਾਂਜੀ ਹਾਂਜੀ।
ਹਾਂਜੀ ਹਾਂ। ਫਿਰ ਪਹਿਲਾਂ ਤਾਂ ਸਾਨੇ ਇਸ ਬਾਥਰੂਮ ਚ ਉਤਰੀਏ ਚੱਕੇ, ਇਹ ਦੇਖੋ ਇਹ ਕੀ ਹਾਲ ਕਰਿਆ ਹੋਇਆ। ਪਹਿਲਾਂ ਤਾਂ ਸਾਨੇ ਉਰੇ ਤੋਂ ਚੱਕੇ,
ਆਹ ਮਾਸ ਪਏ
ਅੱਛਾ ਜੀ।
ਮਾਸ ਦੇਖੋ, ਮਾਸ ਦੇ ਟੁਕੜੇ ਪਏ ਨੇ
ਪਿੱਛੇ ਤੱਕ,
ਹੂੰ
ਬਾਕੀ ਤਾਂ ਨਹੀਂ ਚੱਕਦਾ।
ਆ। ਬਾਕੀ ਸਾਨੇ ਫਿਰ ਮਾਂ ਜਾਨਵਰ ਹਰ ਟਾਈਮ ਔਖਾ ਹੁੰਦਾ।
ਹੂੰ
ਫਿਰ ਉਰੇ ਤੋਂ ਸਾਨੇ ਇੱਕ ਉਰੇ ਤੋਂ ਚੱਕਿਆ, ਦੋ ਆ ਤੁਹਾਨੂੰ ਪਿੱਛੇ ਦਿਖਾਉਂਦੇ ਆ, ਪਿੱਛੇ ਸਟੋਰਸ ਸੀ ਦੋ ਤਿੰਨ।
ਮਤਲਬ ਕਿ ਇਸ ਥਾਵਾਂ ਦੇ ਉੱਪਰ ਉਹਨੇ ਨਾ ਵੱਖ-ਵੱਖ ਥਾਂ ਦੇ ਉੱਤੇ ਕੀਤਾ।
ਐਨ ਜਿੱਥੇ ਜਿਵੇਂ ਜਿਵੇਂ ਭੱਜੀ ਗਿਆ ਜਾਨਵਰ ਡਰਦਾ ਜੀ।
ਹਾਂਜੀ।
ਜਿਵੇਂ ਲਾਲਾ ਛੋਟਾ ਜਾਨਵਰ ਭੱਜੂਗਾ, ਉਹ ਮੈਂ ਜਿੱਥੇ ਭੱਜ ਕੇ ਫੜ ਲਿਆ ਕਰੇ, ਬਸ ਉੱਥੇ ਹੀ ਖਾਏ ਲਾਲਾ ਆਪਣਾ ਸ਼ਿਕਾਰ ਬਣੇ।
ਤੇ ਬਿਲਕੁਲ ਦੂਜੇ ਕਮਰੇ ਦੀ ਤਸਵੀਰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਵੱਖ-ਵੱਖ ਕਮਰਿਆਂ ਦੇ ਵਿੱਚ ਇਹ ਨਵੀਂ ਕੋਠੀ ਬਣਦੀ ਪਈ ਸੀਗੀ, ਤਾਂ ਇਸੀ ਕੋਠੀ ਦੇ ਵਿੱਚ ਦਾਖਲ ਹੋ ਕੇ ਉਸ ਤੇਂਦੂਏ ਨੇ ਜਿਹੜਾ ਆਪਣਾ ਸ਼ਿਕਾਰ ਹੈ ਰਾਤੀ ਉਹਨਾਂ ਬੇਜ਼ੁਬਾਨ ਜਿਹੜਾ ਜਾਨਵਰਾਂ ਨੂੰ ਬਣਾਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕੈਮਰੇ ਦੀ ਨਜ਼ਰ ਦੇ ਨਾਲ ਕਿ ਕਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਵੀ ਜਿਹੜਾ ਤੇਂਦੂਏ ਨੇ ਆਪਣਾ ਕਹਿਰ ਹੈ ਉਹ ਦਿਖਾਇਆ ਤੇ ਕਈ ਜਿਹੜਾ ਬੇਜ਼ਬਾਨ ਕੁੱਤਿਆਂ ਦੇ ਜਿਹੜੇ ਬੱਚੇ ਸੀਗੇ ਛੋਟੇ ਛੋਟੇ, ਤਾਂ ਉਹਨਾਂ ਨੂੰ ਜਿਹੜਾ ਆਪਣਾ ਸ਼ਿਕਾਰ ਹੈ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ ਜਿਹੜਾ ਬਣਾਇਆ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਵੱਲ ਦੀ ਤਸਵੀਰ ਵੀ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਵੱਖ-ਵੱਖ ਕਮਰਿਆਂ ਦੇ ਵਿੱਚ ਜਿਹੜਾ ਬਾਈ ਜੀ ਉਹਨੂੰ ਦਿਖਾ ਰਹੇ ਨੇ ਕਿ ਕਿਸ ਤਰ੍ਹਾਂ ਖੂਨ ਦੇ ਜਿਹੜੇ ਥੱਬੇ ਨੇ ਉਹ ਦੀਵਾਰਾਂ ਦੇ ਉੱਪਰ ਨਜ਼ਰ ਆ ਰਹੇ ਨੇ। 5-5 ਫੁੱਟ ਤੱਕ ਜਿਹੜਾ ਦੀਵਾਰਾਂ ਦੇ ਉੱਪਰ ਖੂਨ ਦੇ ਜਿਹੜੇ ਨਿਸ਼ਾਨ ਨੇ, ਛਿੱਟੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਹੁਣ ਦੂਜੇ ਕਮਰੇ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਇਸ ਕਮਰੇ ਦੇ ਵਿੱਚ ਵੀ ਜਿਹੜਾ ਉਸ ਤੇਂਦੂਏ ਨੇ ਆਪਣਾ ਸ਼ਿਕਾਰ ਕੀਤਾ ਸੀ।
ਇਹ ਉਰੇ ਤੋਂ ਨਾ ਵੀਰੇ ਘੱਟੋ ਘੱਟ ਉਰੇ ਦੋ ਤਿੰਨ ਜਾਨਵਰ ਮਾਰ, ਦੋ ਤਾਂ ਸਾਨੇ ਇੱਕ ਉੱਥੋਂ ਚੱਕੇ ਨੇ ਉਸ ਖੁੰਝੇ ਚੋਂ।
ਹੂੰ। ਹੂੰ।
ਆਹ ਦੇਖ ਲਾ, ਉਰੇ ਐਵੇਂ ਲੱਗਦਾ ਵੀ ਜਿਵੇਂ ਬੜੇ ਜਾਨਵਰ ਨੂੰ ਮਾਰਿਆ ਹੋ, ਕਿੱਥੇ ਤੱਕ ਛਿੱਟੇ ਨੇ ਖੂਨ ਦੇ।
ਹਾਂ।
ਜਿਸ ਤਰ੍ਹਾਂ ਦਬੋਚ ਕੇ ਆਪਾਂ ਚਰਬੀ ਕੱਢਦੇ ਆ ਜਾਨ ਨਾਲ, ਦੇਖ ਥੌੜ ਥੌੜ ਹਰੇਕ ਕੰਧ ਤੇ ਛਿੱਟੇ ਕਿੱਥੇ ਤੱਕ ਨੇ।
ਹੂੰ।
ਜਿਵੇਂ ਭੱਜਦਾ ਹੋਇਆ ਜਾਨਵਰ ਫੜਦਾ ਆਪਾਂ, ਚਰਬੀ ਨਿਕਲਦੀ ਆ, ਉਵੇਂ ਬੁਰਾ ਹਾਲ ਕਰਿਆ ਪਿਆ।
ਬਿਲਕੁਲ।
ਉਹ ਤਾਂ ਤੁਹਾਨੂੰ ਜਾਨਵਰ ਵੀ ਦਿਖਾ ਦਿੰਦੇ, ਫਿਰ ਦੂਏ ਲਾਲਾ ਕੌਂ ਠੂੰਗਾ ਮਾਰਦੇ ਸੀ ਸਾਨੇ ਦੱਬ ਤੇ ਵੀ ਚਲੋ ਉਹਨਾਂ ਦੀ ਬਾਡੀ ਨਾਲ ਕਾਹਨੂੰ ਆਪਾਂ ਨੇ ਉਹ ਕਰਨਾ।
ਹੂੰ। ਬਿਲਕੁਲ।
ਤਾਂ ਇੰਨਾ ਸ਼ੁਕਰ ਪੇਂਟ ਵਾਲੇ ਬੰਦੇ ਗਏ ਹੋਏ ਸੀ, ਨਹੀਂ ਉਰੇ ਪੈਂਦੇ ਆ, ਉਹਨਾਂ ਦਾ ਨਹੀਂ ਨੁਕਸਾਨ ਹੋਇਆ।
ਹੂੰ।
ਦੇਖ
ਮਤਲਬ ਇਹਨਾਂ ਥਾਵਾਂ ਦੇ ਉੱਪਰ ਜਾਨਵਰ ਪਏ ਸੀ ਜਦੋਂ ਤੁਸੀਂ ਸਵੇਰੇ ਆਏ ਹੋ?
ਵੀਰੇ, ਖੜਕਾ ਮੈਨੂੰ ਤੜਕੀ 5:30 ਵਜੇ ਉਰੇ ਪੂਰਾ ਸੁਣਿਆ, ਜਿਵੇਂ ਲੱਲਾ ਉਹ ਖੜਕ ਰਿਹਾ, ਮੈਂ ਭੁਲੇਖੇ 'ਚ ਰਹਿ ਗਿਆ। ਮੈਂ ਕਿਹਾ ਉਰੇ ਦੋ ਕੁੱਤੀਆਂ ਸੂਈਆਂ ਹੋਈਆਂ ਨੇ, 8-10 ਕੁੱਤੇ ਊਂ ਫਿਰਦੇ ਰਹਿੰਦੇ ਨੇ।
ਹੂੰ।
ਮੈਂ ਕਿਹਾ ਚਲੋ ਆਪਸ 'ਚ ਲੜ ਰਹੇ ਹੋਣੇ। ਇੰਨਾ ਸ਼ੁਕਰ ਮੈਂ ਆਇਆ ਨਹੀਂ ਆਪ ਖੁਦ ਦੇਖਣਾ, ਜੇ ਆ ਜਾਂਦਾ ਕਿਹੜਾ ਜਾਨਵਰ ਆ, ਉਹਨੂੰ ਕਿਹੜਾ ਆਪਾਂ ਨੂੰ ਦੇਖਣਾ ਸੀ, ਆਪਣਾ ਮਾਰਦਾ ਉਹਦਾ।
ਹੂੰ। ਤੇ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਖੂਨ ਦੇ ਜਿਹੜੇ ਛਿੱਟੇ ਨੇ ਉਹ ਦੀਵਾਰਾਂ ਦੇ ਉੱਪਰ ਨਜ਼ਰ ਆ ਰਹੇ ਨੇ। ਤਾਂ ਇਸ ਥਾਵਾਂ ਦੇ ਉੱਪਰ ਜਿਹੜਾ ਕਹਿ ਸਕਦੇ ਹਾਂ ਕਿ ਉਸ ਤੇਂਦੂਏ ਨੇ ਜਿਹੜਾ ਆਪਣਾ ਸ਼ਿਕਾਰ ਹੈ ਉਹਨਾਂ ਬੇਜ਼ਬਾਨ ਜਾਨਵਰਾਂ ਨੂੰ ਜਿਹੜਾ ਇਸ ਪਿੰਡ ਦੇ ਵਿੱਚ ਆ ਕੇ ਬਣਾਇਆ ਹੈ। ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਤੇਂਦੂਏ ਦਾ ਕਹਿਰ ਜਿਹੜਾ ਲਗਾਤਾਰ ਜਾਰੀ ਹੈ ਤੇ ਹਾਲੇ ਤੱਕ ਜਿਹੜਾ ਉਸ ਤੇਂਦੂਏ ਦੇ ਉੱਪਰ ਜਿਹੜੀ ਪਕੜ ਹੈ ਰੈਸਕਿਊ ਟੀਮ ਜਿਹੜੀ ਆ ਉਹ ਨਹੀਂ ਬਣਾ ਪਾਈ ਹੈਗੀ, ਜਿਸ ਦਾ ਖਾਮਿਆਜ਼ਾ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਬੇਜ਼ਬਾਨ ਜਾਨਵਰਾਂ ਨੂੰ ਜਿਹੜਾ ਪਰਿਵਾਰਾਂ ਨੂੰ ਜਿਹੜਾ ਭੁਗਤਣਾ ਪੈ ਰਿਹਾ ਹੈ। ਤੇ ਜਿਸ ਤਰ੍ਹਾਂ ਬਈ ਹਜੇ ਤੱਕ ਜਿਹੜਾ ਤੇਂਦੂਆ ਫੜਿਆ ਨਹੀਂ ਗਿਆ ਹੈਗਾ ਨਾ, ਵੱਖ-ਵੱਖ ਪਿੰਡਾਂ 'ਚ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ ਕਿ ਰਾਤ ਵੇਲੇ ਘਰਾਂ ਤੋਂ ਬਾਹਰ ਨਾ ਨਿਕਲੋ। ਆਪਣੇ ਪਿੰਡ ਦੇ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਮਾਹੌਲ ਹੈਗਾ?
ਆਪਣੇ ਪਿੰਡ 'ਚ ਤਾਂ ਵੀਰੇ ਅੱਜ ਸਵੇਰੇ ਅਲੌਸਮੈਂਟ ਕਰਾਈ ਆ, ਸਾਡੇ ਪਿੰਡ 'ਚ ਪਹਿਲਾਂ ਕੋਈ ਮਾਹੌਲ ਨਹੀਂ ਸੀ।
ਹੂੰ। ਹੂੰ।
ਅੱਜ ਸਵੇਰੇ ਜਾਂ ਸਾਨੇ 7 ਕੁ ਵਜੇ ਇਹ ਬਾਈ ਰਣਧੀਰ ਇਹ ਕਰਾ ਕੇ ਆਇਆ ਅਲੌਸਮੈਂਟ, ਫਿਰ ਉਹ ਤੋਂ ਬਾਅਦ ਬਾਕੀ ਅੱਜ ਸ਼ਾਮ ਨੂੰ ਕਰਾ ਦਾਂਗੇ ਵੀ ਬਾਹਰ ਨਾ ਨਿਕਲਣਾ।
ਹੂੰ। ਹੂੰ।
ਇਹ ਮਾਹੌਲ ਤਾਂ ਸਾਨੂੰ ਤਾਂ ਲਾਲਾ ਵੀ ਹੁਣ ਉਹ ਆਏ ਸੀ ਰੇਂਜਰ, ਉਹ ਕਹਿੰਦੇ ਵੀ ਤੁਹਾਡਾ ਹਾਸਨਪੁਰ ਵਗ ਗਿਆ ਗਾਹਾ।
ਹੂੰ।
ਹੁਣ ਲਾ ਲਓ ਵੀ ਹਾਸਨਪੁਰ ਪਹੁੰਚ ਗਿਆ ਗਾ, ਸਾਨੂੰ ਉੱਥੋਂ ਫੋਨ ਆ ਗਿਆ ਅਸੀਂ ਹਾਸਨਪੁਰ ਜਾ ਰਹੇ ਹਾਂ।
ਅੱਛਾ।
ਕਮਾਲ ਦੀ ਗੱਲ ਆ ਵੀ ਇੰਨੀ ਛੇਤੀ ਹਾਸਨਪੁਰ ਵਗ ਗਿਆ। ਗੱਲਾਂ ਨੇ ਬਸ ਉਹਨਾਂ ਦੀਆਂ ਬਣਾ ਕੇ ਮਾਂ ਵੀ ਵਗ ਗਿਆ ਹੋਣਾ ਭਾਈ।
ਹੂੰ।
ਕਾ ਸਾਨੂੰ ਇੱਕ ਕਹਿ ਰਹੇ ਸੀ ਕਿ ਇੱਕ ਰਾਜਪੁਰੇ ਵਗ ਗਿਆ ਗਾ ਇੱਕ।
ਕਹਾ ਪਤਾ ਨਹੀਂ ਇਹ ਗਿਆ ਰਾਜਪੁਰੇ, ਪਤਾ ਨਹੀਂ ਇਹ ਹਸਨਪੁਰ ਗਿਆ। ਇਹ ਮਾਹੌਲ ਆ ਉਹਨਾਂ ਦਾ। ਪੈੜਾਂ ਦੇਖਣੀਆਂ ਤੁਹਾਨੂੰ, ਪੈੜਾਂ ਉੱਥੇ ਦਿਖਾ ਦਿੰਨੇ ਆ।
ਤੇ ਬਿਲਕੁਲ ਜਿਹੜੇ ਨਿਸ਼ਾਨ ਨੇ ਉਸ ਦੇ ਪੈੜਾਂ ਜਿਹੜੀਆਂ ਨੇ ਉਹ ਵੀ ਇਸ ਥਾਵਾਂ ਦੇ ਉੱਪਰ ਬਣੀਆਂ ਹੋਈਆਂ ਨੇ, ਜਿਸ ਦੇ ਨਿਸ਼ਾਨ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ। ਮਤਲਬ ਕਿ ਇੱਧਰੋਂ ਗਿਆ ਸੀ ਬਾਈ, ਫਿਰ ਵਾਪਸ ਭੱਜਿਆ ਹੈ।
ਇਹ ਉਰੇ ਨੂੰ ਲਖਿਆ ਵੀਰੇ, ਉਰੇ ਨੂੰ ਗਿਆ ਜਿੱਥੇ ਤੱਕ ਸਾਨੂੰ ਸ਼ੱਕ ਆ ਨਾ ਵੀ ਜਿਸ ਤਰ੍ਹਾਂ ਲਾ ਲਾ ਉਰੇ ਆ।
ਵੀ ਉਰੀ ਹੋਣਾ।
ਇਹ ਦੇਖ ਉਰੇ ਪਿੱਛੇ ਰਹਿ ਖੌਰੂ ਪਿਆ ਹੋਇਆ, ਆਹ ਦੇਖਿਆ ਪੰਜੇ ਵਰਗੀ ਨਿਸ਼ਾਨ, ਆਹ ਦੇਖ।
ਹਾਂ,
ਇਹ ਦੇਖ, ਇਹ ਪੈੜਾਂ ਨੇ ਸਾਰੀਆਂ। ਸਾਨੂੰ ਐਵੇਂ ਲੱਗਦਾ ਵੀ ਇੱਧਰ ਨੂੰ ਲੰਘ ਕੇ, ਆਹ ਦੇਖ, ਆਹ ਦੇਖ ਇੱਧਰ ਗਿੱਲੇ 'ਚ ਪਤਾ ਲੱਗਦਾ ਵੀਰੇ, ਇੱਥੇ ਗਿੱਲਾ ਨਾ ਉੱਥੇ ਬਾਜਨ ਹੁੰਦਾ, ਗਿੱਲੇ 'ਚ ਜ਼ਿਆਦਾ ਪਤਾ ਲੱਗਦਾ। ਉਹਦਾ ਕਹਿੰਦਾ ਉਹਦੇ ਨੌਂਦਰੇ ਨਹੀਂ ਹੁੰਦੀ ਕਹਾ ਪਤਾ ਨਹੀਂ ਜਿਹੜਾ ਪੱਗ ਵਾਲਾ ਦਾ। ਹੁਣ ਮੈਂ ਕਿਹਾ ਵੀਰੇ ਕਿਸੇ ਦਾ ਨਾਂ ਵੱਧ ਵੀ ਸਕਾ, ਹੁਣ ਤੂੰ ਕਿਹੜਾ ਮਿਣਕਾ ਆ ਨੌ ਮਨ ਕੈਮਰੇ 'ਚ ਦੇਖਿਆ ਕਿਸੇ ਜਾਨਵਰ ਦਾ ਨੌ ਵੱਧ ਵੀ ਸਕਾ। ਤਾਂ ਹੈ ਵੀ ਆਪਾਂ ਉਹਨਾਂ ਦੇ ਕੋਲ ਖੜਾ ਕੇ ਇਸ ਤਰ੍ਹਾਂ ਮਿਣਕਾ ਆਏ ਆ, ਤਾਂ ਗੱਲਾਂ ਉਹਨੂੰ ਤਾਂ ਮੈਨੂੰ ਲੱਗਦਾ ਪਤਾ ਹੀ ਵੀ ਨਹੀਂ ਕੁਛ ਤੀ ਜਿਹੜਾ।
ਹੁਣ ਖੁਦ ਪਹਿਰਾ ਦੇ ਰਹੇ ਹੋ ਆਪਣੇ ਘਰ 'ਚ।
ਹਾਂ ਵੀਰੇ ਆਪ ਆ। ਹੁਣ ਸਾਨੂੰ ਵੀ ਇਹ ਬੱਚਿਆਂ ਕਰਕੇ ਲਾ ਲਾ ਹੁੰਦਾ ਹੀ ਆ ਵੀ ਬੇਭੁਲੇਖੇ ਕਈ ਵਾਰ ਇਹਨਾਂ ਬੱਚਿਆਂ ਨੂੰ ਵੀ ਕੀ ਪਤਾ, ਫਿਰਦੇ ਰਹਿੰਦੇ ਨੇ, ਜਿੰਨਾ ਮਰਜ਼ੀ ਰੋਕੀ ਜਾ ਬੱਚਾ ਕਿਹੜਾ ਮੰਨਦਾ ਜੀ ਕਿਸੇ ਦੀ, ਤਾਂ ਕਰਕੇ ਆਪੇ ਖੜੇ ਆ ਵੀਰੇ ਅਸੀਂ ਤਾਂ।
ਤੇ ਬਿਲਕੁਲ ਤੁਸੀਂ ਇਹ ਪਿੰਡ ਡਕਾਲਾ ਦੀ ਤਸਵੀਰ ਦੇਖੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਪਿੰਡ ਬਾਰਨ ਦੀ ਤਸਵੀਰਾਂ ਵੀ ਦਿਖਾਈਆਂ ਸੀ, ਪਿੰਡ ਲੰਗ ਦੀ ਤਸਵੀਰ ਵੀ ਦਿਖਾਈ ਸੀਗੀ, ਸਿਉਣੇ ਦੀ ਵੀ ਦਿਖਾਈ ਸੀਗੀ, ਜਿੱਥੇ ਇਸ ਤੇਂਦੂਏ ਨੇ ਆਪਣਾ ਕਹਿਰ ਜਿਹੜਾ ਲਗਾਤਾਰ ਵੱਖ-ਵੱਖ ਜਾਨਵਰਾਂ ਦੇ ਉੱਪਰ ਦਿਖਾਇਆ ਸੀਗਾ ਅਤੇ ਕਈ ਜਾਨਵਰਾਂ ਨੂੰ ਜਿਹੜਾ ਆਪਣਾ ਸ਼ਿਕਾਰ ਬਣਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ। ਤਾਂ ਇਸ ਪਿੰਡ ਦੇ ਵਿੱਚ ਵੀ ਜਿਹੜਾ 8-9 ਦੇ ਕਰੀਬ ਜਿਹੜਾ ਉਸ ਕੁੱਤਿਆਂ ਦੇ ਬੱਚਿਆਂ ਨੂੰ, ਜਿਹੜਾ ਮਾਸੂਮ ਬੱਚੇ ਨੇ ਬੇਜ਼ੁਬਾਨ, ਉਹਨਾਂ ਨੂੰ ਆਪਣਾ ਸ਼ਿਕਾਰ ਜਿਹੜਾ ਬੀਤੀ ਰਾਤ ਇਸ ਪਿੰਡ ਦੇ ਵਿੱਚ ਆ ਕੇ ਬਣਾਇਆ। ਤਾਂ ਇਹ ਪੈੜਾਂ ਤੁਸੀਂ ਦੇਖੀਆਂ ਨੇ ਕਿ ਉਰੇ ਜਿਹੜੀਆਂ ਇਹ ਪੈੜਾਂ ਜਿਹੜੀਆਂ ਨੇ ਵੱਖ-ਵੱਖ ਥਾਵਾਂ ਦੇ ਉੱਪਰ ਬਣੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੇਕਿਨ ਉਰੇ ਰੈਸਕਿਊ ਟੀਮ ਪਹੁੰਚੀ ਸੀਗੀ, ਉਹਨਾਂ ਨੇ ਪਿੰਡ ਵਾਸੀਆਂ ਦੀ ਜਿਹੜੀ ਸਾਰ ਹੈ ਉਹ ਨਹੀਂ ਲਈ ਹੈਗੀ ਅਤੇ ਟਾਲਮ ਟੋਲ ਜਿਹੜਾ ਮਾਮਲਾ ਉਹ ਕਰਦੇ ਹੋਏ ਨਜ਼ਰ ਆਏ। ਤਾਂ ਹੁਣ ਜਿਹੜਾ ਪਿੰਡ ਵਾਸੀ ਨੇ ਉਹ ਖੁਦ ਜਿਹੜਾ ਆਪਣੇ ਪੱਧਰ ਦੇ ਉੱਪਰ ਆਪਣੇ ਘਰਾਂ ਦੀ ਰਾਖੀ ਜਿਹੜੀ ਹੈ ਆਪਣੇ ਘਰਾਂ ਦੇ ਬਾਹਰ ਬੈਠ ਕੇ ਡਾਂਗਾ ਸੋਟਿਆਂ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਕੋਈ ਸਾਨੂੰ ਪ੍ਰਸ਼ਾਸਨ ਤੋਂ ਜਾਂ ਉਸ ਰੈਸਕਿਊ ਟੀਮ ਤੋਂ ਕੋਈ ਉਮੀਦ ਨਹੀਂ ਹੈਗੀ, ਇਸ ਕਰਕੇ ਆਪਣੇ ਆਪਣੇ ਬੱਚਿਆਂ ਦੀ ਜਿਹੜੀ ਆਪਣੇ ਘਰਾਂ ਦੀ ਰਾਖੀ ਜਿਹੜੀ ਅਸੀਂ ਖੁਦ ਕਰ ਰਹੇ ਹਾਂ। ਦੇਖਦੇ ਹਾਂ ਕਿ ਜਿਹੜੀ ਇਹ ਰੈਸਕਿਊ ਟੀਮ ਹੈ ਕਦੋਂ ਤੱਕ ਜਿਹੜਾ ਇਸ ਤੇਂਦੂਏ ਨੂੰ ਜਿਹੜਾ ਆਪਣੀ ਪਕੜ ਦੇ ਵਿੱਚ ਲਿਆਂਦੀ ਹੈ ਜਾਂ ਫਿਰ ਕਦੋਂ ਤੱਕ ਤੇਂਦੂਆ ਜਿਹੜਾ ਹੈ ਵੱਖ-ਵੱਖ ਟੀਮਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਸ਼ਿਕਾਰ ਹੈ ਉਹ ਇਹਨਾਂ ਬੇਜ਼ਬਾਨ ਜਾਨਵਰਾਂ ਨੂੰ ਬਣਾਉਂਦਾ ਰਹੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਿੰਡ ਡਕਾਲਾ।